ਸੋ ਆਈਡੀਆ ਮੇਰਾ ਇਹ ਸੀ ਕਿ ਪੰਜਾਬੀ ਯੂਨੀਵਰਸਿਟੀ 'ਚ ਇਹੋ ਜਿਹੇ ਪ੍ਰੋਗਰਾਮ ਸ਼ੁਰੂ ਕੀਤੇ ਜਾਣ ਕਿ ਆਉਣ ਵਾਲੇ 10-20 ਸਾਲਾਂ 'ਚ ਸਾਨੂੰ ਵਿਦਵਾਨ ਪੈਦਾ ਹੋ ਜਾਣ ਸਾਰੇ ਤਰ੍ਹਾਂ ਦੇ। ਜਦੋਂ ਉਹ ਕਾਮਰਸ ਛੱਡ ਕੇ ਸੰਗੀਤ 'ਚ ਖੋਜ ਕਰਨ ਆ ਗਿਆ ਤਾਂ ਉਹ ਕਰੇਗਾ ਜ਼ਰੂਰ ਕੋਈ ਵਧੀਆ ਕੰਮ, ਨਹੀਂ ਤਾਂ ਉਹਦੇ ਮਾਂ ਪਿਓ ਨੂੰ ਕਹਿਣਾ ਸੀ ਤੂੰ ਬੀਕਾਮ ਐਮਕਾਮ ਕਰ ਤੇ ਚਾਰਟਰਡ ਅਕਾਊਂਟੈਂਟ ਬਣ ਜਾ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਵੀ Punjab ਦੇ ਵਿੱਚ ਬੁੱਧੀਜੀਵੀਆਂ ਦੀ ਜਾਂ ਇੰਟੈਲੈਕਚੁਅਲ ਬੰਦਿਆਂ ਦੀ ਬੜੀ ਘਾਟ ਹੋ ਗਈ ਹੈ।
ਹਾਂਜੀ।
ਲੱਭਦੇ ਨਹੀਂ। ਕੋਈ ਜ਼ਮਾਨਾ ਸੀ ਬੜੇ ਅੱਛੇ ਅੱਛੇ ਵਿਦਵਾਨ ਤੇ ਬੜੇ ਅੱਛੇ ਅੱਛੇ ਸਾਹਿਤਕਾਰ ਵਿਗਿਆਨੀ ਹੁੰਦੇ ਸਨ। ਕੀ ਉਹਦੇ ਵਿੱਚ ਬੁੱਧੀਜੀਵੀ ਖੁਦ ਜ਼ਿੰਮੇਦਾਰ ਨੇ?
ਸੋ ਮੇਰਾ ਖਿਆਲ ਇਹੀ ਕਰਨਾ ਚਾਹੀਦਾ ਹੈ ਕਿ ਜਿੱਥੇ ਕਿ ਤੁਹਾਡੀ ਰੁਚੀ ਹੈ, ਉਹਦੇ ਵਿੱਚ ਜਿਹੜੀਆਂ ਧਾਰਨਾਵਾਂ ਨੂੰ ਤੁਸੀਂ ਪ੍ਰੋਟੈਕਟ ਕਰਨਾ ਚਾਹੁੰਦੇ ਨੇ, ਉਹਦੇ ਲਈ ਕੰਮ ਕਰਨਾ ਚਾਹੀਦਾ, ਉਹਨਾਂ ਨੂੰ ਨਰਚਰ ਕਰਨਾ ਚਾਹੀਦਾ ਤੇ ਫਿਰ ਹੌਲੀ ਹੌਲੀ ਮਾਹੌਲ ਜਿਹੜਾ ਉਹ ਬਦਲਦਾ ਹੈ। ਕੋਈ ਇਹਦਾ ਇਹ ਕੋਈ ਡਿਮਾਂਡ ਨਹੀਂ ਹੈ। ਮੈਂ ਹੱਸਦਾ ਹੁੰਦਾ ਵੀ ਇਹ ਡਿਮਾਂਡ ਕਰਨ ਨਾਲ ਨਹੀਂ ਹੋ ਜਾਣਾ। ਜਿਵੇਂ ਪੰਜਾਬੀ ਬਚਾਓ ਇੰਨਾ ਚੱਲਦਾ ਰਹਿੰਦਾ ਹੈ, ਪੰਜਾਬੀ ਤੇ ਪੰਜਾਬੀ 'ਚ ਕੰਮ ਕਰਨ ਨਾਲ ਬਚੇਗੀ, ਪੰਜਾਬੀ 'ਚ ਲਿਖਣ ਪੜ੍ਹਨ ਨਾਲ ਬਚੇਗੀ, ਪੰਜਾਬੀ 'ਚ ਪੰਜਾਬੀ ਬਚਾਓ ਦੇ ਨਾਅਰੇ ਲਾਉਣ ਨਾਲ ਨਹੀਂ ਬਚੇਗੀ। ਅੱਛਾ, ਮੈਂ ਹੁਣ ਨਾਮ ਨਹੀਂ ਲੈਣਾ ਕਿਉਂਕਿ ਤੁਸੀਂ ਇੱਥੇ ਸਭ ਨੂੰ ਜਾਣਦੇ ਨੇ। ਕੁਛ ਦਿਨ ਪਹਿਲੇ ਮੇਰੇ ਕੋਲ ਇੱਕ ਆਏ ਸੀ ਹੋਰ ਪ੍ਰੋਫੈਸਰ ਮੇਰੇ, ਤੇ ਉਹਨਾਂ ਮੈਨੂੰ ਬੜੇ ਦੱਸਿਆ ਸੀ ਵੀ ਮੈਂ ਫਾਰਸੀ ਦੀ ਵੀ ਐਮਏ ਹਾਂ। ਤੇ ਉਹ ਕਿਤੇ ਅੰਦਰ ਆ ਗਏ, ਮੈਂ ਕਿਹਾ ਵੀ ਹੁਣ ਇਹ ਆਏ ਆ ਤੇ ਇਹ ਤੇ ਫਾਰਸੀ ਦੀ ਐਮਏ ਨੇ ਤੇ ਇਹ ਜ਼ਿਆਦਾ ਵਧੀਆ ਗੱਲ ਕਰਨਗੇ ਈਰਾਨ ਵਾਲੇ ਵਿਜ਼ਟਰ ਨਾਲ। ਤੇ ਉਹ ਗੱਲ ਕੋਈ ਬਹੁਤੀ ਤੁਰੀ ਨਾ। ਤੇ ਅਗਲੇ ਦਿਨ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤੇ, ਉਹ ਕਹਿੰਦੇ ਤੁਸੀਂ ਮੈਨੂੰ ਫਸਾ ਦਿੱਤਾ ਵੀਸੀ ਸਾਹਿਬ, ਉਹ ਫਾਰਸੀ ਦੀ ਐਮਏ ਤੇ ਮੈਂ ਪੰਜਾਬੀ ਚ ਕੀਤੀ ਹੈ।
ਕਿ ਬਹੁਤ ਵਾਰੀ ਜਿਹੜਾ ਬੱਚਾ ਹੈ, ਜਿਸ ਬੱਚੇ ਦੇ ਕੋਲ ਉਸ ਸਿਸਟਮ ਨੂੰ ਅਕੋਮੋਡੇਟ ਕਰਨ ਦੀ ਪੋਟੈਂਸ਼ੀਅਲ ਨਹੀਂ ਹੈ, ਉਹ ਵਿਚਾਰਾ ਘਰ ਬੈਠਾ ਰਹਿੰਦਾ।
ਬਿਲਕੁਲ।
ਜਦੋਂ ਕਿ ਜਿਹੜਾ ਦੂਸਰਾ ਬੱਚਾ ਹੈਗਾ, ਜਿਹੜਾ ਕਿ ਸਿਸਟਮ ਨੂੰ ਭਾਵੇਂ ਉਹ ਲਾਈਕ ਕਰੇ, ਭਾਵੇਂ ਨਾ ਲਾਈਕ ਕਰੇ, ਭਾਵੇਂ ਅਲਟੀਮੇਟਲੀ 10 ਸਾਲ ਨੂੰ ਸੁਸਾਈਡ ਕਰ ਜੇ, ਉਹ ਬੱਚਾ ਜਿਹੜਾ ਹੈਗਾ ਸਿਸਟਮ 'ਚ ਜੰਪ ਕਰ ਜਾਂਦਾ।
ਪੰਜਾਬੀ ਯੂਨੀਵਰਸਿਟੀ ਦੇ ਸਾਬਕਾ ਉਪ ਕੁਲਪਤੀ ਅਰਵਿੰਦ ਹਿਰੀ ਟੋਰਾਂਟੋ ਆਏ ਸਨ ਤੇ ਉਹਨਾਂ ਨਾਲ ਕੁਝ ਗੱਲਾਂ ਬਾਤਾਂ Punjab ਦੇ ਮਸਲਿਆਂ ਤੇ ਹੋਈਆਂ। Punjab ਬਾਰੇ ਉਹਨਾਂ ਦਾ ਮੰਨਣਾ ਹੈ ਕਿ Punjab ਦੇ ਵਿੱਚ ਨਾ ਸਿਰਫ ਵਿਦਵਤਾ ਦਾ ਖਲਾਅ ਹੈ, ਸਗੋਂ ਵਿਦਵਾਨਾਂ ਦੀ ਵੀ ਇੱਕ ਵੱਡੀ ਘਾਟ ਹੈ, ਜਿਹਦੇ ਕਰਕੇ Punjab ਨੂੰ ਕੋਈ ਦਿਸ਼ਾ ਨਹੀਂ ਮਿਲ ਰਹੀ। ਜਿੱਥੇ ਪੋਲੀਟੀਕਲ ਸਿਸਟਮ ਸਾਡਾ ਢਹਿ ਢੇਰੀ ਹੋ ਚੁੱਕਾ ਹੈ, ਉੱਥੇ ਸਿਵਲ ਸੁਸਾਇਟੀ ਦਾ ਰੋਲ ਵੀ ਜਿਹੜਾ ਹੈ ਕੋਈ ਬਹੁਤ ਅੱਛਾ ਨਹੀਂ ਹੈ। ਤੇ ਆਓ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਹਾਂ, ਕੋਈ ਸਵਾਲ ਜਵਾਬ ਸਾਡੇ ਦੋਸਤ ਵੀ ਕਰ ਦੇਣਗੇ ਕਿ Punjab ਦਾ ਭਵਿੱਖ ਕੀ ਹੈ। Punjab ਵਿੱਚ ਸੱਚਮੁੱਚ ਹੀ ਇੱਕ ਖੱਪਾ ਪੈਦਾ ਹੋ ਗਿਆ ਹੈ, ਭਾਵੇਂ ਉਹ ਰਾਜਨੀਤਿਕ ਹੋਵੇ ਜਾਂ ਸਮਾਜਿਕ ਰਿਸ਼ਤਿਆਂ ਵਿੱਚ ਵੀ ਕੋਈ ਖਲਾਅ ਹੈ, ਤੇ ਨਾਲ ਦੀ ਨਾਲ ਜਿਹੜਾ ਯੂਨੀਵਰਸਿਟੀਆਂ ਦਾ ਰੋਲ ਹੈ, ਵਿਦਵਾਨਾਂ ਦਾ ਰੋਲ ਹੈ, ਸਿਵਲ ਸੁਸਾਇਟੀ ਦਾ ਰੋਲ ਹੈ, ਉਹਦੇ ਬਾਰੇ ਕੀ ਸੋਚਦੇ ਨੇ ਸਾਡੇ ਅੱਜ ਦੇ ਇਹ ਐਕਸਪਰਟ। ਤੇ ਆਓ ਗੱਲਬਾਤ ਕਰਦੇ ਹਾਂ ਅਰਵਿੰਦ ਜੀ ਦੇ ਨਾਲ।
ਜਦੋਂ ਤੁਸੀਂ ਵਾਈਸ ਚਾਂਸਲਰ ਬਣੇ ਆ ਤਾਂ ਇੱਕ ਗਲ ਸੁਣਨ ਚ ਆਈ ਸੀ ਕਿ ਤੁਸੀਂ ਕੁਝ ਸਿਸਟਮ ਨੂੰ ਚੇਂਜ ਕਰਨਾ ਚਾਹੁੰਦੇ ਹੋ ਉੱਥੇ ਦੇ ਯੂਨੀਵਰਸਿਟੀ ਦੇ।
ਹਾਂਜੀ।
ਉਹਦੇ ਬਾਰੇ ਦੱਸੋ ਕਿ Punjab ਦੇ ਐਜੂਕੇਸ਼ਨਲ ਸਿਸਟਮ ਨੂੰ ਕਿੱਦਾਂ ਇਹੋ ਜਿਹਾ ਬਣਾਇਆ ਜਾ ਸਕਦਾ ਕਿ ਉਹ 'ਚ ਕ੍ਰੀਏਟਿਵਿਟੀ ਇਹਨਾਂ ਮੁਲਕਾਂ ਵਾਲੀ ਹੋ ਜਾਵੇ, ਜਿੱਦਾਂ ਹੁਣ ਇਸ ਵੇਲੇ ਅਮਰੀਕਾ 'ਚ ਬੜੇ ਕੰਮ ਹੋ ਰਿਹਾ ਤੇ ਕੁਝ ਓਰੀਜਨਲ ਜਿਹੜੀ ਸਾਇੰਸ ਜਾਂ ਫਿਲਾਸਫੀ ਆ ਜਾਂ ਜੋ ਵੀ ਆ, ਉਹਦੇ ਵਿੱਚ ਕੋਈ ਨਵੇਂ ਕੰਮ ਜਿਹੜੇ ਉਹ ਕੀਤੇ ਜਾ
ਹਾਂ, ਇੱਕ ਤਾਂ ਵੇਖੋ ਸਾਡੀ ਸਕੂਲ ਐਜੂਕੇਸ਼ਨ ਦੇ ਕੰਮ ਨੇ, ਚਲੋ ਮੈਂ ਤਾਂ ਉਹਨਾਂ ਤੇ ਨਹੀਂ ਕੰਮ ਕੀਤਾ, ਉਹ ਵੀ ਬੜੀ ਲੋੜ ਹੈ। ਬੇਸਿਕਲੀ ਯੂਨੀਵਰਸਿਟੀ ਵਿੱਚ ਤਾਂ ਮੈਂ ਤਾਂ ਇਹ ਚਾਹੁੰਦਾ ਸੀ ਕਿ ਓਕੇ, ਮੈਂ ਤਾਂ ਇਹਨੂੰ ਇਸ ਤਰ੍ਹਾਂ ਦੇਖਿਆ, ਇੱਕ ਕਈ ਆਸਪੈਕਟ ਸੀ ਉਹਦੇ, ਕੁਝ ਤੇ ਐਡਮਿਨਿਸਟ੍ਰੇਟਿਵ ਰਿਫਾਰਮ ਸੀ, ਐਕੈਡੈਮਿਕ ਰਿਫਾਰਮ ਸੀ, ਰਿਸਰਚ ਕੁਆਲਿਟੀ ਦੀ ਗੱਲ ਸੀ, ਪਰ ਸਿਸਟਮਿਕ ਤੌਰ ਤੇ ਇੱਕ ਗੱਲ ਪਤਾ ਨਹੀਂ ਤੁਸੀਂ ਮਹਿਸੂਸ ਕੀਤੀ ਹੈ ਕਿ ਨਹੀਂ ਕਿ Punjab 'ਚ ਵਿਦਵਾਨ ਨਹੀਂ ਲੱਭਦੇ, ਕਿਸੇ ਚੀਜ਼ ਦੇ ਵੀ ਵਿਦਵਾਨ ਨਹੀਂ ਲੱਭਦੇ। ਮੈਨੂੰ ਸਭ ਤੋਂ ਪਹਿਲਾਂ ਲੋੜ ਪਈ ਵੀ ਜਿਹਨੂੰ ਫਾਰਸੀ, ਸੰਸਕ੍ਰਿਤ, ਪੰਜਾਬੀ, ਹਿੰਦੀ, ਅੰਗਰੇਜ਼ੀ ਆਉਂਦੀ ਹੋਵੇ, ਤੁਸੀਂ ਮੈਨੂੰ ਦੱਸੋ ਹੋਰ ਕਿੱਥੇ ਨੇ ਉਹ ਬੰਦੇ ਜਿਨ੍ਹਾਂ ਨੂੰ ਚੱਜ ਨਾਲ ਇਹ ਭਾਸ਼ਾਵਾਂ ਆਉਂਦੀਆਂ ਨੇ। ਤੇ ਮਤਲਬ Punjab 'ਚ ਵਿਦਵਾਨਾਂ ਦਾ ਕਾਲ ਪੈ ਗਿਆ। ਮੈਂ ਤਾਂ ਉਹ ਇੱਕ ਟੀਵੀ ਚੈਨਲ ਤੇ ਵੀ ਕਿਹਾ ਸੀ।
ਪ੍ਰੋਫੈਸਰ ਪ੍ਰੀਤਮ ਸਿੰਘ ਆਕਸਫੋਰਡ ਵਾਲੇ, ਉਹ ਵੀ ਬਹੁਤ ਇਸ ਗੱਲ ਤੇ।
ਸੋ ਮੇਰਾ ਤੇ ਇਹ ਵਿਚਾਰ ਸੀ ਕਿ ਜਿਹੜੇ ਸਾਡੇ, ਦੂਜੀ ਗੱਲ, ਇੱਕ ਪਹਿਲੀ ਗੱਲ ਹੈ, ਪਹਿਲੋਂ ਇਹ ਮੰਨੀ ਮੈਂ ਜੇ ਤੁਹਾਨੂੰ, ਦੂਜੀ ਮੈਨੂੰ ਇਹ ਲੱਗਾ ਕਿ ਅਸੀਂ ਜਿਹੜੇ ਜੀਵਿਕਾ ਨਾਲ ਜੁੜੇ ਹੋਏ ਚੀਜ਼ਾਂ ਬਹੁਤ ਜ਼ਰੂਰੀ ਨੇ। ਕੋਈ ਬੰਦਾ ਕਮਾਏਗਾ, ਖਾਏਗਾ, ਸਭ ਕੁਝ ਕਰੇਗਾ, ਰੁਜ਼ਗਾਰ ਉਹਨੂੰ ਚਾਹੀਦਾ ਹੈ, ਵੱਡੇ ਮਸਲੇ ਨੇ ਤੇ ਸਰਕਾਰਾਂ ਨੂੰ, ਸੁਸਾਇਟੀਜ਼ ਨੂੰ ਹੱਲ ਕਰਨੇ ਚਾਹੀਦੇ ਆ। ਪਰ ਕੀ ਇੱਥੇ ਗੱਲ ਖਤਮ ਹੋ ਜਾਂਦੀ ਹੈ? ਸੋ ਇਸ ਕਰਕੇ ਇਹ ਹੈ ਕਿ ਹੁਣ ਸਾਨੂੰ ਇਹਦਾ ਮਤਲਬ ਵੀ ਭਾਸ਼ਾ ਦੇ ਵਿਦਵਾਨ ਨਹੀਂ ਚਾਹੀਦੇ, ਪੰਜਾਬੀ ਤੇ ਖੋਜ ਦੀ ਲੋੜ ਨਹੀਂ ਹੈ, ਫਲਸਫੇ ਤੇ ਖੋਜ ਦੀ ਲੋੜ ਨਹੀਂ ਹੈ। ਸੋ ਆਈਡੀਆ ਮੇਰਾ ਇਹ ਸੀ ਕਿ ਪੰਜਾਬੀ ਯੂਨੀਵਰਸਿਟੀ 'ਚ ਇਹੋ ਜਿਹੇ ਪ੍ਰੋਗਰਾਮ ਸ਼ੁਰੂ ਕੀਤੇ ਜਾਣ ਕਿ ਆਉਣ ਵਾਲੇ 10-20 ਸਾਲਾਂ 'ਚ ਸਾਨੂੰ ਵਿਦਵਾਨ ਪੈਦਾ ਹੋ ਜਾਣ ਸਾਰੇ ਤਰ੍ਹਾਂ ਦੇ, ਸਿਰਫ ਵਿਗਿਆਨ ਦੇ ਨਹੀਂ, ਭਾਸ਼ਾ ਦੇ ਨਹੀਂ, ਹਰ ਖੇਤਰ ਦੇ ਵਿਦਵਾਨ ਪੈਦਾ ਕਰਨੇ, ਕਿਉਂਕਿ ਯੂਨੀਵਰਸਿਟੀਆਂ ਦਾ ਇਹ ਕੰਮ ਆ। ਯੂਨੀਵਰਸਿਟੀਆਂ ਤਾਂ ਉਹਦੇ ਲਈ ਉਹ ਨਵੇਂ 5 ਸਾਲਾ ਕੋਰਸ ਸ਼ੁਰੂ ਕੀਤੇ ਸੀ, ਜਿੱਥੇ 12ਵੀਂ ਤੋਂ ਬਾਅਦ ਵਿਦਿਆਰਥੀ ਲਏ ਜਾਣਗੇ, 5 ਸਾਲਾਂ 'ਚ ਉਹ ਆਪਣੀ ਡਿਗਰੀ ਕਰਨਗੇ। ਤੇ ਹੁਣ ਮੈਨੂੰ ਲੱਗਦਾ ਬਹੁਤੇ ਤੇ ਨਹੀਂ ਉਹਨਾਂ ਨੇ ਚੱਲਣ ਦੇਣੇ, ਕਿਉਂਕਿ ਕੰਟਰਡਿਕਸ਼ਨ ਪਹਿਲਾਂ ਵੀ ਬੜੀਆਂ ਸੀ। ਪਰ ਜਿਵੇਂ ਹੁਣ ਉੱਥੇ ਭਾਸ਼ਾ ਦਾ ਵਿਦਿਆਰਥੀ ਜਿਹੜਾ ਮੈਂ ਲਿਆ ਤੇ ਉਹਦੇ ਲਈ ਮੈਂ ਤੇ ਮੈਂਡੇਟਰੀ ਕਰਤਾ ਕਿ ਇਹ ਵਿਦਿਆਰਥੀ ਜਿਹੜਾ ਮੰਨ ਲਓ ਉਹਨੇ ਪੰਜਾਬੀ ਦੀ ਕਰਨੀ ਹੈ 5 ਸਾਲਾਂ ਦੀ ਡਿਗਰੀ, ਉਹ ਪੰਜਾਬੀ ਦੇ ਨਾਲ ਨਾਲ ਅੰਗਰੇਜ਼ੀ, ਹਿੰਦੀ, ਉਰਦੂ, ਸੰਸਕ੍ਰਿਤ, ਫਾਰਸੀ, ਇਹ ਸਾਰੀਆਂ ਸਿੱਖੇਗਾ ਜ਼ਰੂਰ, ਬਾਅਦ ਵਿੱਚ ਜਿੰਨੀਆਂ ਮਰਜ਼ੀ ਅੱਗੇ ਵਧਾ ਲੇ, ਪਰ ਉਹਨੂੰ ਇਹ 6 ਭਾਸ਼ਾਵਾਂ ਆਉਂਦੀਆਂ ਹੋਣੀਆਂ ਚਾਹੀਦੀਆਂ ਕਮ ਸੇ ਕਮ ਇੱਕ ਲੈਵਲ ਤੱਕ, ਤਾਂ ਕਿ ਉਹ ਲੋੜ ਪੈਣ ਤੇ ਉਹਨੂੰ ਪੜ੍ਹ ਸਕੇ, ਸਿੱਖ ਸਕੇ, ਅੱਗੇ ਵਧ ਸਕੇ। ਕਿਉਂਕਿ ਭਾਸ਼ਾ ਜਿਹੜੀਆਂ ਨੇ ਇਹ ਮੈਂ ਕਹਿੰਦਾ ਹੁੰਦਾ ਕਿ ਉਹ ਇੱਕ ਉਹ ਨੇਟਿਵ ਅਮਰੀਕਨ ਉਹਦੀ ਹੈ ਨਾ, ਤੁਸੀਂ ਇੱਥੇ ਸੁਣੀ ਹੋਣੀ ਹੈ, ਚੀਫ ਸੀਐਟਲ ਦੀ ਕਵਿਤਾ ਬੜੀ ਮਸ਼ਹੂਰ ਦੁਨੀਆ 'ਚ ਹੋਈ, ਉਹਦੀ ਪੰਜਾਬੀ ਟਰਾਂਸਲੇਸ਼ਨ ਵੀ ਮੈਂ ਕੀਤੀ ਸੀ, ਮੈਂ ਛਪਾਈ ਨਹੀਂ। ਉਹ ਕਹਿੰਦਾ ਹੈ ਕਿ when all animals will die out of this environmental crisis, human being will die out of loneliness of soul.
ਸੋ ਮੈਂ ਕਹਿੰਦਾ ਵੀ ਜੇ ਬਾਕੀ ਦੀਆਂ ਭਾਸ਼ਾਵਾਂ ਮਰ ਜਾਣਗੀਆਂ ਤੇ ਪੰਜਾਬੀ ਵੀ ਨਾਲ ਹੀ ਮਰ ਜਾਏਗੀ, ਇਹ ਉਹਨਾਂ ਦੇ ਨਾਲ ਹੀ ਜਿਉਂਦੀ ਹੈ। ਸੋ ਭਾਸ਼ਾ ਇਸ ਤਰ੍ਹਾਂ ਇੱਕ ਈਕੋਸਿਸਟਮ ਹੈ। ਸੋ ਇੱਕ ਭਾਸ਼ਾ ਦੂਜੀ ਦੇ ਨਾਲ ਇਸ ਤਰ੍ਹਾਂ ਰਲੀ ਹੁੰਦੀ ਹੈ ਤੇ ਇਸ ਕਰਕੇ ਅਸੀਂ ਜਿੰਨਾ ਚਿਰ ਉਹਨਾਂ ਨੂੰ ਇਕੱਠੇ ਇੱਕ ਗਰੁੱਪ ਦੇ ਤੌਰ ਤੇ, ਇੱਕ ਈਕੋਸਿਸਟਮ ਦੇ ਤੌਰ ਤੇ ਨਹੀਂ ਵੇਖਦੇ, ਤਾਂ ਇੱਕ ਤੇ ਇਹ ਗੱਲ ਸੀ। ਇਸੇ ਤਰ੍ਹਾਂ ਹੀ ਸਮਾਜ ਵਿਗਿਆਨ ਵੀ ਸੋਸ਼ੀਓਲੋਜੀ ਦੀ ਐਮਏ ਇੱਕ ਬੰਦੇ ਨੇ ਕਰ ਲਈ, ਦੂਜੇ ਬੰਦੇ ਨੇ ਸਾਈਕੋਲੋਜੀ ਦੀ ਐਮਏ ਕਰ ਲਈ, ਤੀਜੇ ਬੰਦੇ ਨੇ ਕਰ ਲਈ ਇਕਨੋਮਿਕਸ ਦੀ, ਚੌਥੇ ਨੇ। ਸੋ ਮੈਂ ਕਿਹਾ ਵੀ ਸੋਸ਼ਲ ਸਾਇੰਸਿਸ ਨੂੰ ਬਰਾਡ ਤਰੀਕੇ ਨਾਲ ਦੇਖੋ ਕਿ ਜਿਹੜਾ ਮੈਥਡ ਹੈ ਸੋਸ਼ਲ ਸਾਇੰਸ ਦਾ, ਉਹ ਸਾਰਿਆਂ ਨੂੰ ਪੜ੍ਹਾਓ। ਸੋ ਉਹਦੇ 'ਚ ਉਹ ਫਿਰ ਇੱਕ ਉਹ ਸ਼ੁਰੂ ਕੀਤਾ। ਇਸ ਤਰ੍ਹਾਂ ਹੀ ਵਿਦ ਸਾਇੰਸਿਸ 'ਚ, ਤਾਂ ਕਿ ਇੰਟਰਡਿਸਪਲਿਨੈਰਿਟੀ, ਮਲਟੀ ਡਿਸਪਲਿਨੈਰਿਟੀ ਦੇ ਆਧਾਰ ਤੇ ਹਰ ਵਿਸ਼ੇ ਦੇ ਵਿਦਵਾਨ ਪੈਦਾ ਕੀਤੇ ਜਾਣ Punjab 'ਚ। ਇੱਕ ਤਾਂ ਇਹ ਸੀ ਗੱਲ ਉਹਦੇ 'ਚ। ਦੂਸਰਾ ਆਫ ਕੋਰਸ ਇਹ ਸੀਗਾ ਵੀ ਖੋਜ ਮਿਆਰ ਦਾ ਬੜਾ ਮਸਲਾ ਹੈ ਕਿ ਖੋਜ ਹੈ ਹੀ ਕੀ। ਪਹਿਲੀ ਗੱਲ ਇਹਦੇ ਤੇ ਹੀ ਬੜੀ ਹੋ ਗਈ ਹੈ ਕਿ ਮਟੀਰੀਅਲ ਜਿਹਾ ਇਕੱਠਾ ਕਰਕੇ ਉਹਦੇ ਚੋਂ ਕੋਈ ਇੱਕ ਥੀਸਿਸ ਜਿਹਾ ਲਿਖ ਲੈਣ ਨੂੰ ਲੋਕੀ ਖੋਜ ਕਹਿਣ ਲੱਗ ਪਏ। ਸੋ ਮੈਂ ਫਿਰ ਇਹ ਸਵਾਲ ਪੁੱਛਣੇ ਸ਼ੁਰੂ ਕੀਤੇ ਵੀ ਚਲੋ ਆਪਾਂ ਮਾਲ ਇਕੱਠਾ ਕਰ ਲਿਆ, ਬੜੀ ਅੱਛੀ ਗੱਲ ਹੈ, ਉਸ ਤੋਂ ਬਾਅਦ ਆਪਾਂ ਇਹਨੂੰ ਪੜ੍ਹ ਲਿਆ, ਬੜੀ ਅੱਛੀ ਗੱਲ ਹੈ, ਫਿਰ ਆਪਾਂ ਇਹਨੂੰ ਅਗਾਂਹ ਪਿਛਾਂਹ ਜਿਹਾ ਕਰਕੇ ਜਿਹੜਾ ਲਿਖ ਦਿੱਤਾ ਵੀ ਇਹਦੇ 'ਚ ਫਿਰ ਖੋਜ ਵਾਲਾ ਪੱਖ ਕੀ ਸੀ। ਸੋ ਉਹਦੀ ਇੱਕ ਪਰੰਪਰਾ ਬਣਾਉਣ ਦੀ ਵੀ ਕੋਸ਼ਿਸ਼ ਮੈਂ ਕੀਤੀ। ਸੋ ਮੈਂ ਤੇ ਇਸ ਤਰ੍ਹਾਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਉਹਨਾਂ ਚੋਂ ਕੁਝ ਕਿਤੇ ਪਹੁੰਚਣਗੀਆਂ, ਕਿਤੇ ਕੁਝ ਪਹੁੰਚਣਗੀਆਂ ਤੇ ਕਿਤੇ ਵੀ ਨਹੀਂ ਪਹੁੰਚਣਗੀਆਂ, ਤੇ ਮੈਂ ਉਹ ਆਪਣੇ ਮੈਮੋਇਰ 'ਚ ਲਿਖ ਦਿਆਂਗਾ ਵੀ ਮੈਂ ਇਹ ਕੋਸ਼ਿਸ਼ ਕੀਤੀ ਸੀ। ਪਰ ਇੱਕ ਗੱਲ ਮੈਨੂੰ ਪਤਾ ਕਿ ਜਿਹੜੇ ਤਿੰਨ ਬੈਚ ਅਸੀਂ ਭਰਤੀ ਕੀਤੇ, ਉਹ ਤਾਂ 5 ਸਾਲ 'ਚ ਜਾਣਗੇ ਤੇ ਉਹਨਾਂ 'ਚੋਂ ਮੇਰੀ ਕੈਲਕੂਲੇਸ਼ਨ ਮੁਤਾਬਕ ਉਹ ਜਿਹੜੇ ਅੱਠੂ ਤੇ 2400 ਵਿਦਿਆਰਥੀ ਮੈਂ ਇਹਨਾਂ ਕੋਰਸਾਂ 'ਚ ਭਰਤੀ ਕੀਤੇ, ਉਹਨਾਂ 'ਚੋਂ 24 ਵਿਦਵਾਨ ਤੇ ਜ਼ਰੂਰ ਬਣਨਗੇ। ਤੇ ਮੈਂ ਉਹਨੂੰ ਕਹਾਂਗਾ ਜਦੋਂ 10 ਕੁ ਸਾਲ 'ਚ ਬਣ ਗਏ ਵੀ ਇਹ ਮੈਂ ਕੁਛ ਇਹਨਾਂ ਦੇ ਵਿਦਵਾਨ ਬਣਨ 'ਚ ਹਿੱਸਾ ਪਾਇਆ, ਕਿਉਂਕਿ 24 25 ਦਾ ਤੇ ਮੈਨੂੰ ਪਤਾ ਵੀ ਉਹ ਉਹਨਾਂ ਦਾ ਇਮੈਜੀਨੇਸ਼ਨ ਫਾਇਰ ਹੋ ਗਿਆ ਹੈ। ਮੇਰੇ ਕੋਲ ਵੇਖੋ ਨਾ, 95% 12ਵੀਂ ਚੋਂ ਬੱਚੇ ਨੇ ਨੰਬਰ ਲਏ ਨੇ ਕਾਮਰਸ 'ਚ ਤੇ ਉਹ ਸੰਗੀਤ 'ਚ ਖੋਜ ਕਰਨੀ ਚਾਹੁੰਦਾ ਹੈ। ਆ ਗਿਆ ਉਹ, ਜਦੋਂ ਉਹ ਕਾਮਰਸ ਛੱਡ ਕੇ ਸੰਗੀਤ 'ਚ ਖੋਜ ਕਰਨ ਆ ਗਿਆ ਤਾਂ ਉਹ ਕਰੇਗਾ ਜ਼ਰੂਰ ਕੋਈ ਵਧੀਆ ਕੰਮ, ਨਹੀਂ ਤਾਂ ਉਹਦੇ ਮਾਂ ਪਿਓ ਨੂੰ ਕਹਿਣਾ ਸੀ ਤੂੰ ਬੀਕਾਮ ਐਮਕਾਮ ਕਰ ਤੇ ਚਾਰਟਰਡ ਅਕਾਊਂਟੈਂਟ ਬਣ ਜਾ। ਹੁਣ ਉਹ ਕਹਿੰਦਾ ਮੈਂ ਸੰਗੀਤ 'ਚ ਖੋਜ ਕਰਨੀ ਹੈ, ਇਸ ਕਰਕੇ ਉਹ ਤਾਂ ਨਹੀਂ ਪਿੱਛੇ ਹਟੇਗਾ ਕਿਉਂਕਿ ਹੁਣ ਉਹਨੂੰ ਉਹ ਮੌਕਾ ਮਿਲ ਗਿਆ ਜਿਹੜਾ ਪਹਿਲੇ ਨਹੀਂ ਸੀ ਹੈਗਾ। ਸੋ ਇਸ ਤਰ੍ਹਾਂ ਦੇ ਕੁਝ ਇਨੀਸ਼ੀਏਟਿਵ ਮੈਂ ਸ਼ੁਰੂ ਕੀਤੇ।
ਨਹੀਂ, ਬਹੁਤ ਵਧੀਆ ਕੋਸ਼ਿਸ਼ ਹੈ ਜੇ ਉੱਥੇ ਮੁੜ ਕੇ ਇਹੋ ਜਿਹਾ।
ਬਾਕੀ ਮੈਂ ਐਡ ਕੱਢੀ ਸੀ ਕੁਝ। ਇੱਕ ਮੇਰਾ ਇਹ ਸੀਗਾ ਕਿ ਕਮ ਸੇ ਕਮ ਮੈਂ ਕੁਝ 50-60 ਪਾਏਦਾਰ ਖੋਜ ਕਰਨ ਵਾਲੇ ਟੀਚਰ ਭਰਤੀ ਕਰਾਂ, ਪਰ ਉਹ ਮੈਂ ਕਰ ਨਹੀਂ ਸਕਿਆ ਕਿਉਂਕਿ ਪਹਿਲੇ ਗ੍ਰਾਂਟ ਨਹੀਂ ਸੀ ਹੈਗੀ, ਫਿਰ ਮੈਂ ਐਡ ਦਿੱਤੀ, ਫਿਰ ਮੇਰੀ ਟਰਮ ਖਤਮ ਹੋ ਗਈ।
ਤੇ ਫੰਡਿੰਗ ਦੀ ਵੀ ਪ੍ਰੋਬਲਮ ਹੈਗੀ?
ਨਹੀਂ, ਉਹ 50-60 ਅਸੀਂ ਰੱਖ ਸਕਦੇ, ਉਨੀ ਫੰਡਿੰਗ ਹੈਗੀ ਸੀ। ਪਰ ਇਹ ਆ ਵੀ ਜਦੋਂ ਯੂਨੀਵਰਸਿਟੀਆਂ 'ਚ ਟੀਚਰ ਰੱਖੇ ਜਾਂਦੇ ਆ ਤੇ ਉੱਥੇ ਕੁਆਲਿਟੀ ਕੰਪਰੋਮਾਈਜ਼ ਬਹੁਤ ਹੁੰਦੀ ਹੈ। ਤੇ ਮੇਰਾ ਆਈਡੀਆ ਸੀ ਵੀ ਮੈਂ ਰੱਖਾਂ ਉਹ ਜਿਹੜੇ ਚੰਗੇ ਰਿਸਰਚਰ ਫਿਰ 10-20 ਸਾਲ 'ਚ ਕੁਝ ਕਰਨਗੇ, ਪਰ ਉਹ ਮੈਂ ਨਹੀਂ ਕਰ ਸਕਿਆ।
ਡਾਕਟਰ ਸਾਹਿਬ, ਜਿਹੜਾ ਆਰਟਸ ਦੇ ਸਬਜੈਕਟ ਹੈ, ਇਹਦੇ 'ਚ ਤੇ ਤੁਹਾਡਾ ਚਲੋ ਇੱਕ ਅਲੱਗ ਹੋ ਸਕਦਾ, ਪਰ ਜਿਹੜੇ ਟੈਕਨੀਕਲ ਸਬਜੈਕਟ ਹੈ, ਜਿੱਦਾਂ ਅਸੀਂ ਇੰਜੀਨੀਅਰਿੰਗ ਫੀਲਡ ਚੋਂ ਨੇ, ਮੈਂ ਵੀ ਉੱਥੇ ਲਗਭਗ ਚੀਜ਼ਾਂ ਸਾਰੀਆਂ ਧਿਆਨ 'ਚ ਰੱਖ ਕੇ ਪਹਿਲਾਂ ਹੀ ਸਿਲੇਬਸ ਇੱਦਾਂ ਬਣਾਏ ਜਾਂਦੇ ਆ ਕਿ ਇੱਕ ਬੰਦੇ ਨੇ ਸਿਵਲ ਇੰਜੀਨੀਅਰਿੰਗ ਕਰਨੀ ਆ ਤੇ ਉਹਨੇ ਬੇਸਿਕ ਇਲੈਕਟ੍ਰੀਕਲ ਵੀ ਪੜ੍ਹਨਾ ਹੈ, ਉਹਨੇ ਹਾਈਡ੍ਰੋਲਿਕਸ ਵੀ ਪੜ੍ਹਨੀ ਆ, ਮਕੈਨੀਕਲ ਦੇ ਸਬਜੈਕਟ ਵੀ ਸਾਰੀ ਚੀਜ਼ਾਂ ਕੋਰਿਲੇਟਡ।
ਹਾਂਜੀ, ਹਾਂਜੀ, ਬਿਲਕੁਲ, ਹਾਂਜੀ, ਆ ਨਹੀਂ ਉਹ ਫਿਰ ਹਾਂਜੀ ਹਾਂਜੀ ਹਾਂਜੀ। ਪਰ ਉਹਦੇ 'ਚ ਇੱਕ ਹੋਰ ਲਕੂਨਾ ਹੈ ਨਾ ਵੀ ਇੰਜੀਨੀਅਰਿੰਗ ਵਾਲਿਆਂ ਨੂੰ ਚੱਜ ਨਾਲ ਭਾਸ਼ਾ ਨਹੀਂ ਪੜ੍ਹਾਈ ਜਾਂਦੀ, ਉਹਨਾਂ ਨੂੰ ਸਮਾਜ ਵਿਗਿਆਨ ਨਹੀਂ ਪੜ੍ਹਾਇਆ ਜਾਂਦਾ। ਉੱਥੇ ਇੰਜੀਨੀਅਰਿੰਗ ਐਜੂਕੇਸ਼ਨ 'ਚ ਕਮ ਸੇ ਕਮ 15% ਸੋਸ਼ਲ ਸਾਇੰਸਿਜ਼ ਹੋਣੀਆਂ ਚਾਹੀਦੀਆਂ, ਕਿਉਂਕਿ ਤੁਸੀਂ ਉਹ ਮੁੜ ਕੇ ਜਿਹੜੀ ਟੈਕਨੋਲੋਜੀ ਬਣਾਉਣੀ ਹੈ ਉਹ ਸਮਾਜ ਨੂੰ ਦੇਣੀ ਹੈ, ਸਿਰਫ ਕੰਪਨੀਆਂ ਨੂੰ ਨਹੀਂ ਦੇਣੀ। ਤੇ ਸਮਾਜ ਦੇ ਸੰਦਰਭ 'ਚ ਟੈਕਨੋਲੋਜੀ ਦਾ ਕੀ ਰੋਲ ਹੈ, ਇਸ ਤਰ੍ਹਾਂ ਦੇ ਕੋਰਸ ਨਹੀਂ ਪੜ੍ਹਾਏ ਜਾਂਦੇ ਇੰਜੀਨੀਅਰਸ ਨੂੰ, ਕੰਟੈਕਸਚੁਅਲਾਈਜ਼ ਨਹੀਂ ਕੀਤਾ ਜਾਂਦਾ ਉਹਨਾਂ ਦਾ ਨੌਲੇਜ।
ਨਹੀਂ, ਇਹ ਤਾਂ ਠੀਕ ਹੈ।
ਤਾਂ ਉੱਥੇ ਪਰ ਉਹ ਤੁਹਾਡੀ ਗੱਲ ਠੀਕ ਹੈ, ਕਿਉਂਕਿ ਸਾਡੇ IITs develop ਹੋਈਆਂ, ਦੇਸ਼ 'ਚ ਕਾਫੀ ਐਂਬੀਐਂਸ ਸੀ, ਤਾਂ ਇੰਜੀਨੀਅਰਿੰਗ ਪ੍ਰੋਗਰਾਮਸ ਨੂੰ ਇਸ ਤਰ੍ਹਾਂ ਰੱਖਿਆ ਗਿਆ ਕਿ ਉਹਨਾਂ ਦਾ ਪਹਿਲਾ ਸਾਲ ਕਾਮਨ ਹੋਵੇ, ਇੱਕ ਦੂਜੇ ਦੀ ਅਪਰੀਸੀਏਸ਼ਨ ਹੋਵੇ। ਬਿਲਕੁਲ ਠੀਕ ਹੈ।
ਜਿਹੜਾ ਪੰਜਾਬੀ ਯੂਨੀਵਰਸਿਟੀ 'ਚ ਪੰਜਾਬੀ ਡਿਪਾਰਟਮੈਂਟ ਦਾ 5 ਸਾਲਾ ਕੋਰਸ ਸੀ, ਉਹ ਡਾਕਟਰ ਰਵੀ ਹੋਰਾਂ ਨੇ ਬਣਾਇਆ ਸੀ। ਉਹ ਇੰਟਰਡਿਸਪਲਿਨਰੀ ਸੀ ਕਿ ਕੁਛ ਕੋਰਸ ਬੱਚਾ ਪੰਜਾਬੀ ਡਿਪਾਰਟਮੈਂਟ 'ਚ ਪੜ੍ਹੇਗਾ ਪੰਜਾਬੀ ਵਾਲਾ, ਫਿਰ ਉਹ ਸੋਸ਼ੀਓਲੋਜੀ ਜਾਏਗਾ, ਸੋਸ਼ੀਓਲੋਜੀ ਦੀ ਟੀਚਰ ਆਫਰ ਕਰਦੇ ਸੀ ਪੜ੍ਹਾਉਣਾ, ਉਹ ਅੱਡ ਅੱਡ ਡਿਪਾਰਟਮੈਂਟਾਂ 'ਚ ਜਾਂਦਾ ਸੀ ਤਾਂ ਕਿ ਉਹਦੀ ਇੰਟਰਡਿਸਪਲਿਨਰੀ ਅਪਰੋਚ ਬਣੇ।
ਹਾਂਜੀ, ਬਿਲਕੁਲ। ਨਹੀਂ, ਅਸੀਂ ਇਹਨੂੰ ਹੀ ਜਨਰਲਾਈਜ਼ ਕਰਤਾ ਨਾ, ਇਹਨੂੰ ਵਧੀਆ ਜਨਰਲਾਈਜ਼ ਇੰਨਾ ਕਰਤਾ ਕਿ ਹੁਣ ਉਹ ਮਤਲਬ ਕਿ ਜਦੋਂ ਸ਼ੁਰੂ ਕਰਦਾ ਹੈ ਤੇ ਉਹਨੂੰ ਪਹਿਲੇ ਸਾਲ 'ਚ ਇਸ ਤਰ੍ਹਾਂ ਕੀਤਾ ਜਾਵੇ ਵੀ ਮੁੜ ਕੇ ਉਹਦਾ ਜੇ ਜੀ ਕਰੇ ਤੇ ਉਹ ਪੰਜਾਬੀ ਦੀ ਬਜਾਏ ਸੰਸਕ੍ਰਿਤ 'ਚ ਚਲਾ ਜਾਏ, ਜਿੱਥੇ ਮਰਜ਼ੀ ਚਲਾ ਜਾਏ।
ਹਾਂ, ਇਹ ਸੀਗਾ ਉੱਥੇ।
ਹਾਂਜੀ,
ਅੱਛਾ, ਇੱਕ ਉੱਥੇ ਇਹ ਸੀਗਾ ਕਿ ਜਿਹੜੇ ਪੰਜਾਬੀ 'ਚ ਕੋਰਸ ਸੀਗੇ ਉਹਨਾਂ 'ਚ ਕਲਾਸੀਕਲ ਸਾਰੀਆਂ ਚੀਜ਼ਾਂ ਪੜ੍ਹਾਈਆਂ ਜਾਣ। ਮਤਲਬ ਗੁਲਵੰਤ ਸਿੰਘ ਸਾਡੇ ਉਮਰ ਖਿਆਮ ਪੜ੍ਹਾਉਂਦਾ, ਗੁਲਵੰਤ ਸਿੰਘ ਫਾਰਸੀ ਲਿਟਰੇਚਰ ਦੇ ਬਾਰੇ ਦੱਸਦਾ ਸੀ, ਮੈਂ ਉਹਦੀ ਕਲਾਸ ਅਟੈਂਡ ਕਰਦਾ ਸੀ, ਹਾਲਾਂਕਿ ਮੈਂ ਉੱਥੇ ਟੀਚਰ ਸੀ। ਤੇ ਨਾਲ ਜਦੋਂ ਉਹ ਪੜ੍ਹਾਉਂਦੇ ਸੀ ਮੈਂ ਵਿੱਚ ਬੈਠਦਾ ਸੀ, ਪਰ ਜਿਹੜਾ ਉਮਰ ਖਿਆਮ ਟਰਾਂਸਲੇਟ ਹੋਇਆ ਹੋਇਆ ਉਹ ਮੈਂ ਪੜ੍ਹਾਉਂਦਾ ਸੀ, ਯਾਨੀ ਟੈਕਸਟ ਦੇ ਉੱਤੇ ਮੈਂ ਕੰਸੰਟਰੇਟ ਕਰਦਾ ਸੀ, ਪਰ ਫਾਰਸੀ ਲਿਟਰੇਚਰ ਦਾ ਇੱਕ ਵਾਈਡਰ ਪਰਸਪੈਕਟਿਵ ਸੂਫੀ ਲਿਟਰੇਚਰ ਦਾ ਉਹ ਗੁਲਵੰਤ ਸਿੰਘ 80 ਸਾਲ ਤੱਕ ਉੱਥੇ ਰਹੇ ਤੇ ਵਾਰ-ਵਾਰ ਉਹ ਅਖੀਰ 'ਚ ਰਿਸਰਚ ਕਰਨ ਲੱਗੇ।
ਬਿਲਕੁਲ।
ਉਹਨਾਂ ਦੇ ਗੱਲਾਂ ਸੁਣਨ ਨੂੰ ਪੰਜਾਬੀ ਯੂਨੀਵਰਸਿਟੀ 'ਚ ਇਕੱਠ ਹੋ ਜਾਂਦਾ ਸੀ। ਸਾਨੂੰ ਵੀ ਹੁੰਦਾ ਸੀ ਵੀ ਗੁਲਵੰਤ, ਪੁਰਾਣਾ ਇੱਕ ਟ੍ਰੈਡੀਸ਼ਨ ਸੀ, ਉਹ ਕਈ ਡਿਪਾਰਟਮੈਂਟਾਂ ਸੀਗੀ ਕਿ ਪੁਰਾਣੇ ਬੰਦਿਆਂ ਨੂੰ ਮਿਲੋ, ਗੱਲਾਂ ਕਰੋ, ਇਨਫਾਰਮਲ ਹੋ।
ਤੇ ਉਹ ਹੀ ਵੇਖੋ ਨਾ ਜੀ, ਤੇ ਉਸੇ ਪੰਜਾਬੀ ਯੂਨੀਵਰਸਿਟੀ 'ਚ ਹਾਲਾਤ ਇਹ ਬਣ ਗਏ ਕਿ ਪਹਿਲੀ ਜਦੋਂ ਮੈਂ ਮੀਟਿੰਗ ਕੀਤੀ ਰਿਸਰਚ ਅਵਾਰਡਸ ਕਮੇਟੀ ਦੀ, ਤੇ ਉਹ ਕਹਿੰਦੇ ਵੀ ਸੰਸਕ੍ਰਿਤ ਤੇ ਫਾਰਸੀ ਦਾ ਥੀਸਿਸ ਜਿਹੜਾ ਅਸੀਂ ਨਾ ਪੰਜਾਬੀ 'ਚ ਕਰ ਲੈਂਦੇ। ਮੈਂ ਕਿਹਾ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਇਹ ਸੰਭਵ ਹੀ ਨਹੀਂ ਹੈਗਾ ਵੀ ਜੇ ਬੰਦਾ ਕਹਿੰਦਾ ਵੀ ਮੈਂ ਫਾਰਸੀ ਦੀ PhD ਹਾਂ ਤੇ ਉਹਦਾ ਥੀਸਿਸ ਫਾਰਸੀ 'ਚ ਹੋਏਗਾ। ਜੇ ਉਹ ਤਾਂ ਮੈਂ ਬੰਦ ਕਰਾਤੇ, ਬੜਾ ਰੌਲਾ ਪਿਆ, ਪਰ ਮੈਂ ਕਰਾਤੇ। ਮੈਂ ਕਿਹਾ ਵੀ ਸੰਸਕ੍ਰਿਤ ਦਾ ਥੀਸਿਸ ਸੰਸਕ੍ਰਿਤ 'ਚ ਹੋਏਗਾ, ਫਾਰਸੀ ਦਾ ਥੀਸਿਸ ਫਾਰਸੀ 'ਚ ਹੋਏਗਾ।
ਮੈਂ ਕਿਹਾ ਇਹ ਤੁਹਾਡੀ ਗੱਲ ਮੈਂ ਕੱਟ ਰਿਹਾ, ਇਹ ਉੱਦਾਂ ਦੀ ਗੱਲ ਆ, ਮੈਂ ਸੰਸਕ੍ਰਿਤ ਆਨਰਜ਼ ਕੀਤੀ ਆ, ਕੀਤੀ ਪੰਜਾਬੀ 'ਚ।
ਤੇ ਉਹ ਮੈਂ ਤੁਹਾਨੂੰ ਇਹਦੀ ਇੱਕ ਹੋਰ ਰੌਚਕ ਗੱਲ ਦੱਸਦਾ, ਇਹ ਤੋਂ ਵੀ ਵਧੀਆ। ਮੇਰੇ ਕੋਲ ਈਰਾਨ ਤੋਂ ਇੱਕ ਸਕਾਲਰ ਆਏ ਤੇ ਉਹ ਮੇਰੇ ਕਮਰੇ 'ਚ ਬੈਠੇ ਸੀ ਤੇ ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ। ਅੱਛਾ, ਮੈਂ ਹੁਣ ਨਾਮ ਨਹੀਂ ਲੈਣਾ ਕਿਉਂਕਿ ਤੁਸੀਂ ਇੱਥੇ ਸਭ ਨੂੰ ਜਾਣਦੇ ਨੇ। ਕੁਛ ਦਿਨ ਪਹਿਲੇ ਮੇਰੇ ਕੋਲ ਇੱਕ ਆਏ ਸੀ ਹੋਰ ਪ੍ਰੋਫੈਸਰ ਮੇਰੇ, ਤੇ ਉਹਨਾਂ ਮੈਨੂੰ ਬੜੇ ਦੱਸਿਆ ਸੀ ਵੀ ਮੈਂ ਫਾਰਸੀ ਦੀ ਵੀ ਐਮਏ ਹਾਂ। ਤੇ ਉਹ ਕਿਤੇ ਅੰਦਰ ਆ ਗਏ। ਮੈਂ ਕਿਹਾ ਵੀ ਹੁਣ ਇਹ ਆਏ ਆ ਤੇ ਇਹ ਤੇ ਫਾਰਸੀ ਦੀ ਐਮਏ ਨੇ ਤੇ ਇਹ ਜ਼ਿਆਦਾ ਵਧੀਆ ਗੱਲ ਕਰਨਗੇ ਈਰਾਨ ਵਾਲੇ ਵਿਜ਼ਟਰ ਨਾਲ। ਤੇ ਉਹ ਗੱਲ ਕੋਈ ਬਹੁਤੀ ਤੁਰੀ ਨਾ। ਤੇ ਅਗਲੇ ਦਿਨ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤੇ, ਉਹ ਕਹਿੰਦੇ ਤੁਸੀਂ ਮੈਨੂੰ ਫਸਾ ਦਿੱਤਾ ਵੀਸੀ ਸਾਹਿਬ, ਉਹ ਫਾਰਸੀ ਦੀ ਐਮਏ ਤੇ ਮੈਂ ਪੰਜਾਬੀ ਚ ਕੀਤੀ ਹੈ।
ਫਾਰਸੀ ਦੀ ਐਮਏ ਪੰਜਾਬੀ ਚ ਕੀਤੀ?
ਹਾਂਜੀ, ਪੰਜਾਬੀ 'ਚ ਕੀਤੀ ਹੈ। ਤੇ ਮੈਂ ਕਿਹਾ ਵੀ ਇਹ ਤੇ ਬਹੁਤ ਵਧੀਆ ਗੱਲ ਹੈ, ਫਿਰ ਆਪਾਂ ਐਮਐਸਸੀ ਫਿਜ਼ਿਕਸ ਜਿਹੜੀ ਉਹ ਬੋਟਨੀ 'ਚ ਕਰਾ ਦਿੰਦੇ ਹਾਂ।
ਚੰਗਾ ਹੋਇਆ ਅਸੀਂ ਅੰਗਰੇਜ਼ੀ ਪੰਜਾਬੀ ਚ ਪੜ੍ਹ ਕੇ ਆਏ।
ਸੋ ਇਹ ਫਿਰ ਮੈਂ ਬੰਦ ਕਰਾਇਆ ਵੀ ਇਹ ਨਹੀਂ ਹੋ ਸਕਦਾ। ਜਾਂ ਤਾਂ ਤੁਸੀਂ, ਮੈਂ ਕਿਹਾ ਵੀ ਡਿਪਾਰਟਮੈਂਟ ਦਾ ਨਾਮ ਬਦਲ ਦਿਓ, call it Persian studies. See, Persian studies the thesis English 'ਚ ਵੀ ਹੋ ਸਕਦਾ, ਪੰਜਾਬੀ 'ਚ ਵੀ ਹੋ ਸਕਦਾ, ਪਰ ਭਾਸ਼ਾ ਫਾਰਸੀ ਦਾ ਥੀਸਿਸ ਜਿਹੜਾ ਉਹ ਤਾਂ ਫਾਰਸੀ 'ਚ ਹੀ ਹੋਏਗਾ।
ਡਾਕਟਰ ਸਾਹਿਬ, ਜਿਹੜਾ ਤੁਸੀਂ ਇੱਕ ਦੱਸਿਆ ਵੀ ਇੱਕ ਸਟਰੀਮ ਤੋਂ ਬੱਚਾ ਜਿਹੜਾ ਇੱਕ ਡਿਸਪਲਿਨ ਤੋਂ ਦੂਜੇ ਡਿਸਪਲਿਨ ਵੱਲ ਜਾਂਦਾ ਹੈ, ਜਦੋਂ ਯੂਨੀਵਰਸਿਟੀ ਲੈਵਲ ਤੇ ਆਉਂਦਾ ਹੈ, ਤੇ ਤੁਹਾਨੂੰ ਇਹ ਲੱਗਦਾ ਨਹੀਂ ਹੈ ਕਿ ਸ਼ੁਰੂ ਦੇ ਲੈਵਲ ਤੇ, maybe at the school level, ਬੱਚਿਆਂ ਦਾ ਪਹਿਲਾਂ ਐਪਟੀਟਿਊਡ ਚੈੱਕ ਕੀਤਾ ਜਾਏ, ਐਪਟੀਟਿਊਡ ਕਿ ਵੀ ਉਹ ਉਹਨਾਂ ਦੀ ਜਿਹੜੀ ਮੈਂਟਲ ਓਰੀਐਂਟੇਸ਼ਨ ਕਿਸ ਤਰ੍ਹਾਂ ਦੀ ਹੈਗੀ ਹੈ, ਤਾਂ ਕਿ ਨਾ ਤਾਂ ਬੱਚੇ ਦੇ ਉੱਤੇ ਪ੍ਰੈਸ਼ਰ ਹੋਏ, ਨਾ ਹੀ ਸੁਸਾਇਟੀ ਦਾ ਪ੍ਰੈਸ਼ਰ ਹੋਏ, ਨਾ ਹੀ ਪੇਰੈਂਟਸ ਵੱਲੋਂ ਪ੍ਰੈਸ਼ਰ ਹੋਏ ਕਿ ਤੁਸੀਂ ਇਹ ਚੀਜ਼ ਪੜ੍ਹਨੀ ਹੈ ਜਾਂ ਨਹੀਂ ਪੜ੍ਹਨੀ?
ਹਾਂਜੀ,
ਉਹਨੂੰ ਪਹਿਲਾਂ ਹੀ ਪਤਾ ਹੋਏ ਕਿ ਮੈਂ ਇਸ ਦੇ ਲਈ ਕਾਬਲ ਹੈਗਾ ਔਰ ਇਸੇ ਲਾਈਨ 'ਚ ਹੀ ਜਾਵਾਂਗਾ। ਇਹ ਬੈਟਰ ਨਹੀਂ ਹੋਏਗਾ ਤੁਸੀਂ ਐਜ਼ ਵਾਈਸ ਚਾਂਸਲਰ ਪਟਿਆਲਾ ਕੁਝ ਇਸ ਤਰ੍ਹਾਂ ਦੇ ਕਦਮ ਚੁੱਕੇ?
ਵੇਖੋ ਜੀ, ਸੋ ਤੁਹਾਡੀ ਪਹਿਲੀ ਗੱਲ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਹਦੇ 'ਚ ਕੋਈ ਦੋ ਰਾਇਵਾਂ ਵਾਲੀ ਗੱਲ ਨਹੀਂ ਹੈ। ਮੈਂ ਤਾਂ ਇਹ ਸੁਝਾਅ ਪਿਛਲੇ 20 ਸਾਲ ਤੋਂ ਦਿੰਦਾ ਆ ਰਿਹਾ, Punjab 'ਚ ਵੀ, ਸਾਰੇ ਦੇਸ਼ 'ਚ ਵੀ। ਤੇ ਮੈਂ ਇਹਨੂੰ ਇਸ ਤਰ੍ਹਾਂ ਵੈਸੇ ਥੋੜ੍ਹਾ ਹੋਰ ਢੰਗ ਨਾਲ ਲੈਣਾ, ਫਿਲਾਸਫੀਕਲੀ ਗੱਲ ਤੁਹਾਡੇ ਵਾਲੀ ਹੋਈ ਹੈ ਕਿ ਪਰਪਸ ਕੀ ਹੈ ਐਜੂਕੇਸ਼ਨ ਦਾ? ਪਰਪਸ ਇਹ ਹੈ ਕਿ ਜਿਹੜਾ ਤੁਹਾਡੇ ਅੰਦਰ ਪੋਟੈਂਸ਼ੀਅਲ ਹੈ ਉਹ ਬਾਹਰ ਕਿਵੇਂ ਆਵੇ। ਸੋ ਜਿਵੇਂ ਮਾਲੀ ਗੋਡੀ ਕਰਦਾ ਹੈ, ਪਾਣੀ ਦਿੰਦਾ ਹੈ, ਰੂੜੀ ਪਾਉਂਦਾ ਹੈ, ਪਰ ਉਹ ਅੰਬ ਦੇ ਬੂਟੇ ਨੂੰ ਇਹ ਨਹੀਂ ਕਹਿੰਦਾ ਵੀ ਤੈਨੂੰ ਲੀਚੀਆਂ ਲੱਗ ਜਾਣ। ਸੋ ਅਸੀਂ ਨਾ ਆਪਣਾ ਰੋਲ ਉਹ ਘੁਮਿਆਰ ਵਾਲਾ ਬਣਾ ਲਿਆ ਹੈ ਕਿ ਅਸੀਂ ਇੱਕੋ ਜਿਹੇ ਭਾਂਡੇ। ਵੇਖੋ ਨਾ, ਇਹਦੀ ਕਨਸੈਪਟ ਪੁਰਾਣੀ ਹੈ ਵੀ ਪਹਿਲੇ ਵਰਦੀ ਪਾਉਣੀ ਹੈ, ਫਿਰ ਸਾਰਿਆਂ ਨੇ ਲਾਈਨਾਂ 'ਚ ਬਹਿਣਾ ਹੈ। ਵੀ ਕੋਈ ਮਿਲਟਰੀ ਥੋੜ੍ਹਾ ਬਣਾ ਰਹੇ ਹਾਂ ਅਸੀਂ ਤਾਂ। ਅਗਲੀ ਪੀੜ੍ਹੀ ਨੂੰ ਕਿਸੇ ਨੇ ਕਵੀ ਬਣਨਾ ਹੈ, ਉਹ ਬਾਰੀ ਚੋਂ ਬਾਹਰ ਵੇਖ ਕੇ ਗੱਲ ਕਰਨੀ ਚਾਹੁੰਦਾ ਹੈ, ਅਸੀਂ ਕਹਿੰਦੇ ਸਿੱਧਾ ਵੇਖੋ। ਸੋ ਇਹ ਜਿਹੜੀ ਸਕੂਲਿੰਗ ਦੀ ਕਨਸੈਪਟ ਹੀ ਐਕਚੁਅਲੀ ਮਿਲਿਟਰਾਈਜੇਸ਼ਨ ਚੋਂ ਨਿਕਲੀ ਹੈ।
ਭਰਤੀ ਕਰਨੇ ਬੰਦੇ, ਪਰੇਡ ਕਰਾਉਣੀ ਹੈ, ਸਵੇਰੇ ਪੀਟੀ ਕਰਨੀ ਆ, ਫਿਰ ਲਾਈਨਾਂ 'ਚ ਖਲੋਣਾ, ਫਿਰ ਇਹ ਕਰਨਾ। ਸੋ ਇਹ ਆਪਣੇ ਆਪ 'ਚ ਹੀ ਬਹੁਤ ਦਿਮਾਗ ਦੇ ਉੱਤੇ ਗਲਤ ਪ੍ਰਭਾਵ ਕਈ ਬੱਚਿਆਂ 'ਤੇ ਛੱਡਦੀ ਹੈ, ਜਿਨ੍ਹਾਂ ਦਾ ਸੋਚਣ ਦਾ ਤਰੀਕਾ ਕੋਮਲ ਹੁੰਦਾ ਹੈ।
ਇਹਦਾ ਮਤਲਬ ਹੈ ਕਿ ਆਪਾਂ ਐਰਰ ਕਰਦੇ ਹਾਂ when we evaluate a kid, ਕਿ ਜਦੋਂ ਅਸੀਂ ਬੱਚੇ ਦੀ ਵੈਲੂਏਸ਼ਨ ਕਰਦੇ ਹਾਂ, ਕਿਸੇ ਬੱਚੇ ਨੂੰ ਆਪਾਂ ਏ ਦੇ ਵਿੱਚ 100 ਮਾਰਕਸ ਲੈਂਦੇ ਦੇਖਦੇ ਹਾਂ, ਕਿਸੇ 'ਚੋਂ 0 ਹੈ।
ਹਾਂ,
ਇਹਦਾ ਮਤਲਬ ਜਦੋਂ ਅਸੀਂ ਉਹਨੂੰ ਵੈਲੂਏਟ ਕਰ ਰਹੇ ਹਾਂ, ਉਦੋਂ ਵੀ ਆਪਾਂ ਸਿਸਟਮ ਗਲਤ, ਯਾਰਡਸਟਿਕ ਸੇਮ ਗਲਤ ਰੱਖਿਆ ਹੋਇਆ।
ਬਿਲਕੁਲ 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 ਰੱਖਿਆ ਹੋਇਆ, ਔਰ ਅਸੀਂ ਉਸ 'ਤੇ ਧਿਆਨ ਹੀ ਨਹੀਂ ਦਿੰਦੇ। ਅਸੀਂ ਤਾਂ ਪਹਿਲੇ ਹੀ ਹਾਇਰਾਰਕੀ ਬਣਾ ਲਈ ਨਾ ਵੀ ਜਿਹੜੇ ਟੌਪ ਆ ਉਹ ਇੰਜੀਨੀਅਰਿੰਗ 'ਚ ਜਾਣਗੇ, ਤੇਰੇ ਨੰਬਰ ਬੜੇ ਚੰਗੇ, ਤੂੰ ਸਾਇੰਸ ਲੈ ਲਈ। ਕਿਉਂ ਉਹ ਭਾਸ਼ਾ ਕਿਉਂ ਨਾ ਲਵੇ? ਜੇ ਉਹਦਾ ਸਾਹਿਤ 'ਚ ਰੁਚੀ ਹੈ ਤੇ ਲਿਟਰੇਚਰ 'ਚ ਕਿਉਂ ਨਾ ਲਵੇ? ਅਸੀਂ ਉਹਨੂੰ ਪਹਿਲਾਂ ਹੀ ਕਹਿ ਦਿੰਦੇ, ਨਹੀਂ ਨਹੀਂ ਨਹੀਂ, ਤੂੰ ਐਮਏ ਉਮਏ ਨਾ ਕਰੀਂ, ਤੂੰ ਤਾਂ ਚੰਗਾ ਸਟੂਡੈਂਟ ਆ। ਸੋ ਅਸੀਂ ਇੱਕ ਹਾਇਰਾਰਕੀ ਆਫ ਡਿਸਪਲਿਨਸ ਆਪਣੇ ਮਨ 'ਚ ਬਣਾਈ ਹੋਈ ਹੈ। ਉਂਝ ਇਹ ਹੈ ਵੀ ਉਹ ਹੁੰਦੀ ਰੁਜ਼ਗਾਰ ਤੋਂ ਸ਼ੁਰੂ ਹੈ।
ਨਹੀਂ, ਮੈਂ ਉਹੀ ਗੱਲ ਕਰਨ ਲੱਗਿਆ ਸੀ, ਜਿਸ ਤਰ੍ਹਾਂ ਦਾ ਹੁਣ ਇਸ ਵੇਲੇ ਕਾਰਪੋਰੇਟ ਵਰਲਡ ਦੀਆਂ ਸਾਰੀਆਂ ਚੀਜ਼ਾਂ ਆਪਣੇ ਲਾਈਫ ਦੇ ਵਿੱਚ ਆ ਗਈਆਂ, ਫੇਸਬੁੱਕ ਤੋਂ ਲੈ ਕੇ ਸਾਰਾ ਕੁਝ ਜੋ ਸਿਸਟਮ ਦੇ ਵਿੱਚ ਆਪਾਂ ਆ ਗਏ ਹਾਂ, ਥਾਟ ਪ੍ਰੋਸੈਸਸ ਹੋ ਗਏ, ਆਪਣੇ ਲਾਈਫ ਸਟਾਈਲ ਇਸ ਤਰ੍ਹਾਂ ਦਾ ਹੋ ਗਿਆ। ਕੀ ਤੁਹਾਨੂੰ ਲੱਗਦਾ ਕਿ ਜਿਹੜੀ ਚੀਜ਼ ਆਪਾਂ ਅੱਜ ਐਜੂਕੇਸ਼ਨ ਸਿਸਟਮ ਦੇ ਵਿੱਚ ਲਾਗੂ ਕੀਤੀ ਹੋਈ ਹੈ, ਕਿ ਅਸੀਂ ਉਸ ਨੂੰ ਦੇਖ ਕੇ ਹੀ ਕਰਨ ਲੱਗ ਗਏ ਹਾਂ, ਕਿ ਸਾਨੂੰ ਲੱਗਦਾ ਕਿ ਜਿਹੜੀ ਇੱਕ ਬੱਚੇ ਦੀ ਜਿਹੜੀ ਅੰਦਰ ਇਨੇਟ ਜਿਹੜੀ ਪੋਟੈਂਸ਼ੀਅਲ ਹੈਗੀ ਹੈ ਉਸ ਨੂੰ ਚੈੱਕ ਕੀਤਾ ਜਾਂਦਾ ਤੇ ਉਹਦੇ ਮੁਤਾਬਕ ਉਸ ਨੂੰ ਅਕੋਮੋਡੇਟ ਕੀਤਾ ਜਾਂਦਾ ਜਾਂ ਉਹਦਾ ਪ੍ਰੋਡਕਟਿਵ ਯੂਜ਼ ਕੀਤਾ ਜਾਂਦਾ? ਮੈਨੂੰ ਕਈ ਵਾਰੀ, ਜਦੋਂ ਹੁਣ ਆਪਾਂ ਡਿਸਕਸ ਕਰ ਰਹੇ ਸੀ, ਮੈਨੂੰ ਕਈ ਵਾਰ ਇਸ ਤਰ੍ਹਾਂ ਫੁੱਲ ਫੀਲ ਹੁੰਦਾ ਕਿ ਬਹੁਤ ਵਾਰੀ ਜਿਹੜਾ ਬੱਚਾ ਹੈ, ਜਿਸ ਬੱਚੇ ਦੇ ਕੋਲ ਉਸ ਸਿਸਟਮ ਨੂੰ ਅਕੋਮੋਡੇਟ ਕਰਨ ਦੀ ਪੋਟੈਂਸ਼ੀਅਲ ਨਹੀਂ ਹੈ, ਉਹ ਵਿਚਾਰਾ ਘਰ ਬੈਠਾ ਰਹਿੰਦਾ।
ਬਿਲਕੁਲ।
ਜਦੋਂ ਕਿ ਜਿਹੜਾ ਦੂਸਰਾ ਬੱਚਾ ਹੈਗਾ, ਜਿਹੜਾ ਕਿ ਸਿਸਟਮ ਨੂੰ ਭਾਵੇਂ ਉਹ ਲਾਈਕ ਕਰੇ ਭਾਵੇਂ ਨਾ ਲਾਈਕ ਕਰੇ, ਭਾਵੇਂ ਅਲਟੀਮੇਟਲੀ 10 ਸਾਲ ਨੂੰ ਸੁਸਾਈਡ ਕਰ ਜੇ, ਉਹ ਬੱਚਾ ਜਿਹੜਾ ਹੈਗਾ ਸਿਸਟਮ 'ਚ ਜੰਪ ਕਰ ਜਾਂਦਾ। ਉਹ ਬਾਕੀ ਉਹਦੀ ਕਿਸਮਤ ਹੈ, ਜਿੱਦਾਂ 3 ਇਡੀਅਟਸ ਦੇ ਵਿੱਚ ਆਪਾਂ ਕਨਸੈਪਟ ਦੇਖਿਆ ਸੀ ਫਿਲਮ ਦੇ ਵਿੱਚ। ਸੋ ਉਹਦੇ ਬਾਰੇ ਕੀ ਤੁਸੀਂ ਸੋਚਦੇ ਹੋ?
ਨਹੀਂ, ਤੁਹਾਡੀ ਗੱਲ ਠੀਕ ਹੈ। ਸਾਨੂੰ ਆਪਣੇ ਐਜੂਕੇਸ਼ਨ ਸਿਸਟਮ ਨੂੰ ਇਸ ਪਾਸੇ ਲਿਜਾਣਾ ਚਾਹੀਦਾ ਹੈ ਕਿ ਪੋਟੈਂਸ਼ੀਅਲ ਮੁਤਾਬਕ ਜੋ ਕੋਈ ਕਰਨਾ ਚਾਹੁੰਦਾ ਉਹਨੂੰ ਕਰਨ ਦਾ ਮੌਕਾ ਮਿਲੇ। ਅਸਲ 'ਚ ਸੁਸਾਇਟੀ ਦੀ ਡਿਵੈਲਪਮੈਂਟ ਇਹੀ ਹੈ। ਜਦੋਂ ਅਸੀਂ ਘੱਟ ਡਿਵੈਲਪਡ ਸੀ, ਹਰ ਇੱਕ ਬੰਦੇ ਨੂੰ ਹਲ ਕੰਮ ਕਰਨਾ ਪੈਂਦਾ ਸੀ, ਕਿਉਂਕਿ ਉਹ ਜਿੰਨਾ ਚਿਰ ਕੰਮ ਨਹੀਂ ਸੀ ਉਹ ਤੋਂ ਜਿਉਂ ਜਿਉਂ ਸੁਸਾਇਟੀ ਡਿਵੈਲਪ ਹੁੰਦੀ ਹੈ ਤਿਉਂ ਤਿਉਂ ਸਾਨੂੰ ਖੁੱਲ੍ਹ ਕੇ ਉਹ ਕੰਮ ਕਰਨ ਦਾ ਮੌਕਾ ਮਿਲਿਆ ਜੋ ਅਸੀਂ ਕਰਨਾ ਚਾਹੁੰਦੇ ਹਾਂ। ਸੋ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਅਗਲੀ ਪੀੜ੍ਹੀ ਸਾਡੇ ਨਾਲੋਂ ਵੱਧ ਡਿਵੈਲਪ ਹੋਵੇ, ਤੇ ਫਿਰ ਉਹ ਤੁਹਾਡੇ ਵਾਲੀ ਗੱਲ ਵੀ ਜੋ ਉਹ ਕਰਨਾ ਚਾਹੁੰਦਾ ਹੈ ਬੱਚਾ, ਜੋ ਉਹ 'ਚ ਪੋਟੈਂਸ਼ੀਅਲ ਹੈ, ਉਹਨੂੰ ਨਰਚਰ ਕੀਤਾ ਜਾਵੇ ਤਾਂ ਕਿ ਉਹਨੂੰ ਹਮੇਸ਼ਾ ਮੋਲਡ ਹੀ, ਅਸੀਂ ਉਹਨੂੰ ਮੋਲਡ ਕਰਨ 'ਤੇ ਲੱਗੇ ਰਹਿੰਦੇ ਹਾਂ ਵੀ ਤੂੰ ਇਹ ਨਾ ਕਰ, ਇਹ ਕਰ, ਇਹ ਬਣਾ ਦਈਏ ਤੈਨੂੰ। ਸੋ ਇਹਦੇ ਬਜਾਏ ਉਹਨੂੰ ਨਰਚਰ ਵੱਲ ਨੂੰ ਹੋਣਾ ਚਾਹੀਦਾ।
ਜਿਹੜੇ ਬੱਚੇ ਸਿਸਟਮ ਮੁਤਾਬਕ ਆਪਣੇ ਆਪ ਨੂੰ ਐਡਜਸਟ ਕਰ ਲੈਂਦੇ ਆ, ਉਹ ਤੇ ਸਿਸਟਮ ਦੇ ਵਿੱਚ ਚਲੇ ਜਾਂਦੇ ਆ, ਕਾਮਯਾਬ ਵੀ ਹੋ ਜਾਂਦੇ ਆ ਔਰ ਮਸ਼ੀਨ ਦੇ ਤੌਰ ਤੇ ਸਾਰੀ ਉਮਰ ਉਹ ਸਿਸਟਮ 'ਚ ਬੈਠੇ ਰਹਿੰਦੇ ਆ। ਡਾਕਟਰ ਸਾਹਿਬ, ਜਿਹੜੇ ਬੱਚੇ ਉਹ ਸਿਸਟਮ ਨੂੰ ਅਡਾਪਟ ਨਹੀਂ ਕਰ ਸਕਦੇ ਔਰ ਉਹਨਾਂ ਦੀਆਂ ਜਿਹੜੀਆਂ ਕੋਗਨੀਟਿਵ ਜਿਹੜੀਆਂ ਅਬਿਲਿਟੀਜ਼ ਹੈਗੀਆਂ ਉਹ ਡਿਫਰੈਂਟ ਹੁੰਦੀਆਂ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਉਹਨਾਂ ਨੂੰ ਕੀ ਕਰਨਾ ਚਾਹੀਦਾ? ਉਹ ਸਿਸਟਮ ਉਹਨਾਂ ਨੂੰ ਰਿਜੈਕਟ ਕਰ ਦਿੰਦਾ, ਸੁਸਾਇਟੀ ਜਿਹੜੀ ਉਹਨੂੰ ਰਿਜੈਕਟ ਕਰ ਦਿੰਦੀ ਹੈ, ਅਲਟੀਮੇਟਲੀ ਉਹ ਘਰ ਬੈਠ ਜਾਂਦਾ, ਉਹ ਜਿਹੜਾ ਇਕਨੋਮਿਕਲੀ ਅਨਪ੍ਰੋਡਕਟਿਵ ਬੰਦਾ ਬਣ ਜਾਂਦਾ ਔਰ ਅਲਟੀਮੇਟਲੀ ਲੋਕ ਉਹਨਾਂ ਨੂੰ ਘਿਰਣਾ ਕਰਨ ਲੱਗ ਜਾਂਦੇ ਆ, ਕਿਉਂਕਿ ਉਹ ਕਹਿੰਦੇ ਆ ਕਿ ਯਾਰ ਤੂੰ ਤਾਂ ਨਿਕੰਮਾ ਹੈ।
ਉਹਨਾਂ ਸਾਨੂੰ
ਜਦੋਂ ਆਪਾਂ ਆਮ ਪਾਰਲੈਂਸ ਦੇ ਵਿੱਚ ਗੱਲ ਕਰਦੇ ਆ, ਅਲਟੀਮੇਟਲੀ ਉਹਦਾ ਕਸੂਰ ਕੋਈ ਨਹੀਂ ਹੁੰਦਾ, ਤੇ ਉਹ ਉਹਨਾਂ ਲਈ ਤੁਹਾਡੇ ਕੋਲ ਹੈ ਕੁਝ ਐਨੀ ਸਕੋਪ ਕਿ ਉਹਨਾਂ ਬੱਚਿਆਂ ਨੂੰ ਕੋਈ ਆਪਾਂ ਆਉਣ ਵਾਲੇ ਸਮਾਜ ਦੇ ਵਿੱਚ ਕਿਤੇ ਐਡਜਸਟ ਕਰ ਸਕੀਏ? ਕਿਉਂਕਿ ਜਿਹੜਾ ਸਿਸਟਮ ਫਲੋ ਹੈ ਇੱਕ ਕਾਰਪੋਰੇਟ ਵਰਲਡ ਦਾ, ਉਹਦੇ 'ਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ। ਅਲਟੀਮੇਟਲੀ ਉਹ ਜਿਹੜੀ ਉਹ ਡਾਰਵੀਨੀਅਨ ਜਿਹੜੀ ਥਿਅਰੀ ਹੈਗੀ ਹੈ, ਜਿਹੜਾ ਸਰਵਾਈਵਲ ਆਫ the fittest, ਉਹ ਉੱਥੇ ਲੱਗ ਜਾਂਦੀ ਹੈ ਔਰ ਅਲਟੀਮੇਟਲੀ ਉਹ ਜਿਹੜਾ ਬੱਚਾ ਹੈਗਾ, he is nowhere. ਉਹਦੇ ਬਾਰੇ ਤੁਸੀਂ ਕੁਝ ਸੋਚਿਆ ਕਿ ਉਹਨਾਂ ਬੱਚਿਆਂ ਦਾ ਕੀ ਕੀਤਾ ਜਾਏ? ਕਿਉਂਕਿ ਅਲਟੀਮੇਟਲੀ ਉਹਨਾਂ ਬੱਚਿਆਂ ਦਾ ਕਸੂਰ ਕੋਈ ਨਹੀਂ ਹੈ, ਉਹ ਉਨੇ ਹੀ ਕਾਬਲ ਹੈਗੇ ਜਿੰਨੇ ਕਿ ਹੁਣ ਸਿਸਟਮ ਨੂੰ ਅਡਾਪਟ ਕਰਕੇ ਅੱਗੇ ਲੰਘ ਰਹੇ ਆ, ਬਟ ਉਹਨਾਂ ਦੀਆਂ ਜਿਹੜੀਆਂ ਕੋਗਨੀਟਿਵ ਅਬਿਲਿਟੀਜ਼ ਹੈਗੀਆਂ ਉਹ ਦੂਸਰੇ ਬੱਚੇ ਨਾਲੋਂ ਡਿਫਰੈਂਟ ਹੈਗੀਆਂ। ਸੋ ਉਹਦੇ ਬਾਰੇ ਕਦੀ ਤੁਹਾਡੇ ਆਇਆ ਜ਼ਿਹਨ ਦੇ ਵਿੱਚ?
ਨਹੀਂ, ਮੈਂ ਤੁਹਾਡੇ ਨਾਲ ਅਗਰੀ ਕਰਦਾ, ਮੈਂ ਉਹਦੇ ਬਾਰੇ ਸਿੱਧਾ ਕੋਈ ਕੰਮ ਤੇ ਨਹੀਂ ਕੀਤਾ, ਪਰ ਗੱਲ ਤੁਹਾਡੀ ਠੀਕ ਹੈ ਕਿ ਉਲਟਾ ਹੋਣਾ ਚਾਹੀਦਾ ਹੈ ਕਿ ਬੱਚੇ ਨੂੰ ਸਿਸਟਮ 'ਚ ਢਾਲਣ ਨਾਲੋਂ ਸਿਸਟਮ ਨੂੰ ਬੱਚੇ ਵੱਲ ਆਉਣਾ ਚਾਹੀਦਾ ਹੈ। ਸਾਡੇ ਸਿਸਟਮ 'ਚੋਂ ਫਲੈਕਸੀਬਿਲਿਟੀ ਹੋਣੀ ਚਾਹੀਦੀ ਹੈ ਕਿ ਉਹ ਨਹੀਂ ਹੈ।
ਹਾਂਜੀ, ਉਹ ਹੈ ਨਹੀਂ। ਇਹ ਜਿਉਂ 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 ਆਪਣੀ ਕਾਰਪੋਰੇਟ ਵਰਲਡ ਦੀ ਜਿਹੜੀ ਸਟ੍ਰੈਟੀਫਿਕੇਸ਼ਨ ਚੱਲ ਰਹੀ ਹੈ, ਰੈਜੀਮੈਂਟੇਸ਼ਨ ਚੱਲ ਰਹੀ ਹੈ, ਉਹਦੇ ਨਾਲ ਉਹ ਜਿਹੜਾ ਮਾੜਾ ਮੋਟਾ ਸਕੋਪ ਹੈਗਾ ਸੀ, ਜਿਹੜਾ ਬਫਰਸ ਹੈਗਾ ਸੀ, ਉਹ ਮੈਨੂੰ ਲੱਗਦਾ ਉਹ ਖਤਮ ਹੁੰਦਾ ਜਾ ਰਿਹਾ, ਉਹ ਘਟਦਾ ਜਾ ਰਿਹਾ।
ਬਿਲਕੁਲ ਘਟਦਾ ਜਾ ਰਿਹਾ।
ਉਹ ਹੁਣ ਜਿੱਦਾਂ ਆਪਾਂ ਵੈਸੇ ਵੀ ਜਿੱਦਾਂ ਜਦੋਂ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਆਇਆ ਹੈਗਾ ਔਰ ਜਦੋਂ ਦਾ ਐਲਗੋਰਿਦਮ ਦਾ ਸਿਸਟਮ ਸ਼ੁਰੂ ਹੋਇਆ ਹੈਗਾ, ਹੁਣ ਜੇ ਬੰਦਾ ਇੱਕ ਚੀਜ਼ ਏ ਦੇਖਣ ਲੱਗ ਜਾਂਦਾ ਤੇ ਉਹਨੂੰ ਸਾਰੇ ਸਿਸਟਮ 'ਚ ਇਹ ਚੀਜ਼ਾਂ ਹੀ ਨਜ਼ਰ ਆਉਣ ਲੱਗ ਜਾਂਦੀਆਂ। ਉਹਦੇ ਨਾਲ ਉਹਨੂੰ ਲੱਗਦਾ ਕਿ ਬੀ ਦਾ ਹੈ ਹੀ ਨਹੀਂ ਐਗਜ਼ਿਸਟ, ਨਾਨ ਐਗਜ਼ਿਸਟੈਂਟ ਬਣ ਜਾਂਦਾ। ਔਰ ਉਹਦੇ ਵਿੱਚ ਮੈਂ ਸਮਝਦਾ ਕਿ ਜਿੰਨਾ ਚਿਰ ਜਿੱਦਾਂ ਆਪਾਂ ਦੁੱਧ ਨੂੰ ਜਾਗ ਨਹੀਂ ਲਗਾਉਂਦੇ, ਉਹਨੂੰ ਦੋ ਚਾਰ ਵੀਡੀਓ ਦੂਸਰੇ ਫੇਜ਼ ਦੀਆਂ ਨਹੀਂ ਦਿਖਾਉਂਦੇ ਔਰ ਉਹਦਾ ਜਿਹੜਾ ਸਿਸਟਮ ਨਹੀਂ ਤੋੜਦੇ, ਉਹਨੂੰ ਐਂ ਲੱਗਦਾ ਕਿ ਸ਼ਾਇਦ ਇਹੀ ਦੁਨੀਆ ਹੈਗੀ ਹੈ। ਔਰ ਉਹਦਾ ਰਿਜ਼ਲਟ ਕੀ ਹੁੰਦਾ ਕਿ ਜਦੋਂ ਉਹਨੂੰ ਦੂਸਰੇ ਦੁਨੀਆ ਦਾ ਥੋੜ੍ਹਾ ਬਹੁਤਾ ਵੀ ਪਤਾ ਲੱਗਦਾ ਤੇ ਜਾਂ ਤਾਂ ਉਹ ਬਿਲਕੁਲ ਟੁੱਟ ਜਾਂਦਾ ਤੇ ਜਾਂ ਉਹ ਇੰਨਾ ਕੁ ਜ਼ਿਆਦਾ ਸ਼ਰਮਿੰਦਾ ਹੁੰਦਾ ਕਿ ਯਾਰ ਮੈਂ ਸਾਰੀ ਉਮਰ ਆਹ ਕੀ ਕਰਦਾ ਰਿਹਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਦੂਜੀ ਲਾਈਫ ਦੇ ਵਿੱਚ ਵੀ ਕੁਝ ਐਗਜ਼ਿਸਟ ਕਰਦਾ ਹੈਗਾ ਸੀ।
ਨਹੀਂ, ਠੀਕ ਹੈ, ਵੀ ਜਿਹੜੀ ਬੇਸਿਕਲੀ ਫਾਲਸ ਕੌਨਸ਼ੀਅਸਨੈਸ ਵੀ ਕ੍ਰੀਏਟ ਹੋ ਜਾਂਦੀ ਕਈ ਵਾਰੀ ਕਿ ਸਾਨੂੰ
ਹਾਂ, ਉਹ that is true, ਉਹ ਤਾਂ ਖੈਰ ਹੈ ਹੀ ਇਸ ਸਿਸਟਮ ਦੇ ਨਾਲ।
ਆਈਡੀਓਲੋਜੀ ਨਾਲ ਬੜੀ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੀ ਆਈਡੀਓਲੋਜੀ ਨੂੰ ਬੰਦਾ ਸਾਰੀ ਉਮਰ ਫੋਲੋ ਕਰਦਾ, ਬਾਅਦ ਚ ਉਹਨੂੰ ਉਹਦੇ ਚ ਕੰਟਰਡਿਕਸ਼ਨਸ ਨਜ਼ਰ ਆਉਣ ਲੱਗ ਜਾਂਦੀਆਂ।
ਹਾਂਜੀ ਹਾਂਜੀ
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਵੀ Punjab ਦੇ ਵਿੱਚ ਬੁੱਧੀਜੀਵੀਆਂ ਦੀ ਜਾਂ ਇੰਟੈਲੈਕਚੁਅਲ ਬੰਦਿਆਂ ਦੀ ਬੜੀ ਘਾਟ ਹੋ ਗਈ ਹੈ, ਲੱਭਦੇ ਨਹੀਂ।
ਹਾਂਜੀ,
ਕੋਈ ਜ਼ਮਾਨਾ ਸੀ ਬੜੇ ਅੱਛੇ ਅੱਛੇ ਵਿਦਵਾਨ ਤੇ ਬੜੇ ਅੱਛੇ ਅੱਛੇ ਸਾਹਿਤਕਾਰ, ਵਿਗਿਆਨੀ ਹੁੰਦੇ ਸਨ।
ਕੀ ਉਹਦੇ ਵਿੱਚ ਬੁੱਧੀਜੀਵੀ ਖੁਦ ਜ਼ਿੰਮੇਦਾਰ ਨੇ ਜਾਂ ਆਰਥਿਕਤਾ ਜ਼ਿੰਮੇਦਾਰ ਹੈ ਜਾਂ ਸਟੇਟ ਪੋਲਿਟਿਕਸ ਜ਼ਿੰਮੇਦਾਰ ਹੈ?
ਤਿੰਨੇ ਜ਼ਿੰਮੇਦਾਰ ਹੈ ਜੀ। ਇਹਨਾਂ ਦੇ ਨਾਲ ਨਾਲ ਜਿਹੜੀ ਨਵੀਂ, ਮਤਲਬ ਇੱਕ ਕਨਸੈਪਟ ਜਿਹੜੀ ਅਸੀਂ ਨਵੀਂ ਬਣਾਈ ਨਾ, ਇੱਕ ਕਿਸਮ ਦੀ ਕਹਿ ਲਓ ਵੀ ਨਿਊ ਲਿਬਰਲ ਮਾਡਲ ਐਜੂਕੇਸ਼ਨ ਦਾ ਖਾਸ ਕਰਕੇ, ਉਹ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਆ, ਪਰ ਇਹ ਸਾਰੇ ਵੀ ਜ਼ਿੰਮੇਵਾਰ ਨੇ ਨਾਲ। ਹੋਇਆ ਇਹ ਹੈ ਕਿ ਅਸੀਂ ਕਰਦੇ ਕਰਦੇ ਗੱਲ ਇੱਧਰ ਨੂੰ ਲੈ ਗਏ ਕਿ ਸਾਰਾ ਪਰਪਸ ਹੀ ਜਿਹੜਾ ਐਜੂਕੇਸ਼ਨ ਦਾ ਹੈ, ਇਹ ਸਿਰਫ ਬੰਦੇ ਨੂੰ ਰੁਜ਼ਗਾਰ ਲਾਇਕ ਬਣਾਉਣਾ ਹੈ। ਸੋ ਅਸੀਂ ਇਹ ਭੁੱਲ ਹੀ ਗਏ ਵੀ ਬੰਦੇ ਨੂੰ ਬੰਦਾ ਬਣਾਉਣਾ ਵੀ ਇੱਕ ਜਿਹੜਾ ਆਪਣੇ ਆਪ 'ਚ ਇੱਕ ਕੰਮ ਹੈ ਐਜੂਕੇਸ਼ਨ ਦਾ। ਉਹਨੂੰ ਅਸੀਂ ਅੰਡਰਮਾਈਨ ਕਰਦੇ ਗਏ ਤੇ ਦੂਸਰਾ ਵੱਧਦਾ ਗਿਆ ਤੇ ਹੌਲੀ ਹੌਲੀ ਉਹ ਤੰਤਰ ਇੰਨਾ ਉੱਪਰ ਉੱਤੇ ਚੜ੍ਹ ਗਿਆ ਵੀ ਉਹ ਹੁਣ ਬੰਦੇ ਹੀ ਨਹੀਂ ਜਿਨ੍ਹਾਂ ਨੇ ਗਾਂਹ ਬਣਾਉਣੇ ਸੀ ਵਿਦਵਾਨ। ਸੋ ਸਾਡਾ ਜਿਹੜਾ ਕ੍ਰਾਈਸਿਸ ਹੈ ਉਹ ਡੂੰਘਾ ਹੋ ਗਿਆ। ਪਰ ਇਹ ਸਾਰੀਆਂ ਹੀ ਧਿਰਾਂ ਜ਼ਿੰਮੇਵਾਰ ਨੇ, ਹੁਣ ਇੱਕ ਨੂੰ ਜ਼ਿੰਮੇਵਾਰ ਠਹਿਰਾ ਕੇ ਤੇ ਗੁਜ਼ਾਰਾ ਨਹੀਂ ਹੋਣਾ ਇਹਦੇ 'ਚ।
ਡਾਕਟਰ ਸਾਹਿਬ, ਇੱਕ ਮਿੰਟ, ਮੈਂ ਇਹਦੇ ਨਾਲ ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਅਸੀਂ ਕ੍ਰਿਟੀਸਾਈਜ਼ ਤੇ ਕਰ ਲਿਆ ਵੀ ਠੀਕ ਹੈ, ਹਾਲਾਤ ਪੈਦਾ ਹੋ ਗਏ ਆ। ਜਿਹੜੇ ਹਾਲਾਤਾਂ 'ਚ ਅਸੀਂ ਖਾਸ ਕਰ Punjab 'ਚ ਪੰਜਾਬੀਅਤ, ਪੰਜਾਬੀਆਂ ਤੇ ਪੰਜਾਬੀਆਂ ਦੀ ਗੱਲ ਕਰਦੇ ਹਾਂ, ਖਾਸ ਕਰਕੇ Punjab ਦੇ ਵਿੱਚ ਜਿਹੜਾ ਹਾਲਾਤ ਹੈ, ਇਸ ਵੇਲੇ ਸਿਨੈਰੀਓ ਚੱਲ ਰਿਹਾ ਹਰ ਪੱਖੋਂ, ਹਰ ਸੈਕਟਰ ਦੇ ਵਿੱਚ, ਚਾਹੇ ਐਗਰੀਕਲਚਰ ਲੈ ਲਓ, ਚਾਹੇ ਵਿਦਵਾਨਾਂ 'ਚ ਐਜੂਕੇਸ਼ਨ ਸਿਸਟਮ 'ਚ ਲੈ ਲਓ, ਚਾਹੇ ਪੋਲੀਟੀਕਲ ਸਿਸਟਮ ਦੇ ਵਿੱਚ ਲੈ ਲਓ, ਇਹਦਾ ਹੱਲ ਕੀ ਹੈ?
ਵੇਖੋ ਜੀ, ਇਹਦਾ ਹੱਲ ਇਸ ਤਰ੍ਹਾਂ ਤੇ ਨਹੀਂ, ਕੋਈ ਰੈਸਿਪੀ ਨਾਲ ਨਹੀਂ ਦੱਸਿਆ ਜਾ ਸਕਦਾ। ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਤੇ ਪ੍ਰੈਕਟੀਕਲ ਬੰਦਾ।
ਠੀਕ ਹੈ।
ਮੈਂ ਉਹ ਕੋਰਸ ਸ਼ੁਰੂ ਕੀਤੇ ਤੇ ਮੈਂ ਤੁਹਾਨੂੰ ਕਿਹਾ ਵੀ ਉਹਦੇ ਚੋਂ 2400 ਬੱਚਿਆਂ ਚੋਂ 24 ਵਿਦਵਾਨ 10 ਸਾਲ 'ਚ ਜ਼ਰੂਰ ਬਣਨਗੇ। ਸੋ ਮੇਰਾ ਖਿਆਲ ਇਹੀ ਕਰਨਾ ਚਾਹੀਦਾ ਹੈ ਕਿ ਜਿੱਥੇ ਕਿ ਤੁਹਾਡੀ ਰੁਚੀ ਹੈ, ਉਹਦੇ ਵਿੱਚ ਜਿਹੜੀਆਂ ਧਾਰਨਾਵਾਂ ਨੂੰ ਤੁਸੀਂ ਪ੍ਰੋਟੈਕਟ ਕਰਨਾ ਚਾਹੁੰਦੇ ਨੇ, ਉਹਦੇ ਲਈ ਕੰਮ ਕਰਨਾ ਚਾਹੀਦਾ, ਉਹਨਾਂ ਨੂੰ ਨਰਚਰ ਕਰਨਾ ਚਾਹੀਦਾ ਤੇ ਫਿਰ ਹੌਲੀ ਹੌਲੀ ਮਾਹੌਲ ਜਿਹੜਾ ਉਹ ਬਦਲਦਾ ਹੈ। ਕੋਈ ਇਹਦਾ ਇਹ ਕੋਈ ਡਿਮਾਂਡ ਨਹੀਂ ਹੈ। ਮੈਂ ਹੱਸਦਾ ਹੁੰਦਾ ਵੀ ਇਹ ਡਿਮਾਂਡ ਕਰਨ ਨਾਲ ਨਹੀਂ ਹੋ ਜਾਣਾ। ਜਿਵੇਂ ਪੰਜਾਬੀ ਬਚਾਓ ਇੰਨਾ ਚੱਲਦਾ ਰਹਿੰਦਾ ਹੈ, ਪੰਜਾਬੀ ਤੇ ਪੰਜਾਬੀ 'ਚ ਕੰਮ ਕਰਨ ਨਾਲ ਬਚੇਗੀ, ਪੰਜਾਬੀ 'ਚ ਲਿਖਣ ਪੜ੍ਹਨ ਨਾਲ ਬਚੇਗੀ, ਪੰਜਾਬੀ 'ਚ ਪੰਜਾਬੀ ਬਚਾਓ ਦੇ ਨਾਅਰੇ ਲਾਉਣ ਨਾਲ ਨਹੀਂ ਬਚੇਗੀ। ਸੋ ਇਸ ਕਰਕੇ ਜੇ ਆਪਾਂ ਇਹੋ ਹੀ ਗੱਲ ਸ਼ੁਰੂ ਕਰ ਲਈਏ ਵੀ ਕੁਝ ਲੋਕ, ਕਿਉਂਕਿ ਬੱਚੇ ਤਾਂ ਰੁਚੀ ਵਾਲੇ ਲੱਭ ਜਾਂਦੇ ਆ, ਉਹਨਾਂ ਨੂੰ ਨਰਚਰ ਹੀ ਸ਼ੁਰੂ ਹੋ ਜੇ, ਉਹਨਾਂ ਲਈ ਸਕਾਲਰਸ਼ਿਪ ਨਰਚਰ ਸ਼ੁਰੂ ਹੋ ਜੇ, ਫਿਰ ਉਹ ਆਪੇ ਆਪਣਾ ਸੰਭਾਲ ਲੈਣਗੇ। ਜਦੋਂ ਆਪਾਂ ਸਪੇਸ ਦੇ ਦਿੰਦੇ ਹਾਂ ਨਾ, ਫਿਰ ਉਹ ਜਿਹੜਾ ਬੰਦਾ ਹੁੰਦਾ ਜਿਹਨੇ ਕਲਾਸੀਕਲ ਸੰਗੀਤ ਵਿੱਚ ਕੰਮ ਕਰਨਾ ਹੁੰਦਾ, ਫਿਰ ਉਹ ਸੰਭਾਲ ਲੈਂਦਾ ਆਪਣੀ ਜਿਹੜੀ ਹੈਗੀ, ਫਿਰ ਉਹ ਆਪਣੀ ਧਿਰ ਨੂੰ ਆਪ ਪ੍ਰੋਟੈਕਟ ਕਰ।
Thank you.
ਇੱਧਰ ਨੂੰ ਆਉਣ ਦੀ।
ਮੈਂ ਇੱਕ ਸਵਾਲ ਮੈਂ ਛੋਟਾ ਜਿਹਾ ਕਰਾਂਗਾ।
ਸੋਸਾਇਟੀ ਵਿੱਚ ਜਿਹੜੀ ਮਾਇਕ ਸਟੇਟਸ ਜਿਹੜਾ ਹੈ, ਫਾਈਨੈਂਸ਼ੀਅਲ ਸਟੇਟਸ, ਇਸ ਨੂੰ ਜਿਹੜੀ ਮਾਨਤਾ ਦਿੱਤੀ ਜਾ ਰਹੀ ਹੈ ਚੌਹਾਂ ਪਾਸੇ, ਇਸ ਨੇ ਵੀ ਸਾਡੀ ਜਿਹੜੀ ਕਾਨਸੈਪਟ ਆ, ਡੈਫੀਨੇਸ਼ਨ ਆਫ ਐਜੂਕੇਸ਼ਨ ਜਿਹੜੀ ਹੈ, ਉਸ ਦਾ ਸਤਿਆਨਾਸ਼ ਕਰਤਾ ਫੜ ਕੇ। ਯਾਨੀ ਐਜੂਕੇਸ਼ਨ ਦਾ ਮਤਲਬ ਇਹ ਨਹੀਂ ਸੀ ਪੜ੍ਹਾਉਣਾ, ਟੀਚ ਕਰਨਾ।
کہ یعنی اسیں ہن ٹیچ کردے آں کہ ساڈا منڈا ڈاکٹر بن جائے، انجینئر بن جائے، اکانومسٹ بن جائے، فلانا بن جائے، لیکن ساڈے ٹیچر، ساڈی سوسائٹی نے کدے وی سکولاں دے وچ ایہہ نہیں کہیا کہ ساڈا منڈا، ساڈی لڑکی سوسائٹی دا اک ایہو جیہا ممبر بنے جیہڑی کہ سوسائٹی دے وچ ایہو جیہی کنٹریبیوشن کرے تاکہ اک سول سوسائٹی دا سنہرا سپنا جیہڑا ہے اوہ ریئلائز ہووے۔ ایہو جیہی کدے گل ہے نہیں سی۔ سارے دا سارا سینٹر جیہڑا ہے انرجی دا، ایجوکیشن دا، جنی وی پولیٹیکل، سوشل ایفرٹس جیہڑیاں نیں، اوہ اکو نکر تے جا کے لگیاں کہ اسیں ملک کیویں پیسے بنا سکدا ہے، صوبہ کداں پیسے بنا سکدا ہے، ساڈا گھر کداں پیسے بنا سکدا، ساڈا منڈا کچھ کداں پیسے بنا سکدا، کڑی کداں۔ اس گل نے بندے دا ستیاناس کیتا تے بندے دے نال ہی سماج دا وی کیتا۔ میری نظر دے وچ تے اس طرح ہے۔ I could be wrong, لیکن this is the way I look at it.
ہاں، میں بس اک چھوٹا جیہا، ہاں، میں چھوٹا جیہا سوال کراں گا۔ ڈاکٹر صاحب، جدوں تسیں اک انٹلیکچوئل وائڈ دی گل کیتی جیہڑا کہ Punjab دے وچ ہے، تہانوں یاد ہونا کہ کسے ویلے ڈاکٹر گربھگت ਸਿੰਘ جیہڑے پنجابی یونیورسٹی دے وچ پروفیسر سی، اوہناں نے اک ٹریبیون دے وچ بہت اچھا آرٹیکل ایسے ٹاپک تے لکھیا سی، انٹلیکچوئل وائڈ ان Punjab, اور اوہدے بارے بڑی چرچا ہوئی سی کہ ایہناں نے ساریاں نوں ہیومیلیٹ کرن دی کوشش کیتی اور لوکاں نے بڑا، کئیاں نے اپریشیئیٹ وی کیتا، زیادہ نے کنڈیم کیتا وی تسیں زیادہ اپنے آپ نوں انٹلیکچوئل سمجھدے ہو، سانوں کوئی شاید گھٹ سمجھدے ہیگے ہو۔ ڈاکٹر صاحب، میں جیہڑی چیز اجے تک بڑی کوشش کیتی ہے، میں بڑی کوشش کردا اس گل نوں سمجھن دے لئی کہ جدوں وی میں اپنے ਪੰਜਾਬੀ کسے وی منڈے نال گل کردا، اوہ کسے وی، ناٹ منڈا مینز، ڈزنٹ مین کوئی جینڈر دے اینگل توں یا ایون ایج فیکٹر وی میں مائنس کردا وچوں، کسے وی ਪੰਜਾਬੀ ਨਾਲ ਜਦੋਂ ਮੈਂ ਗੱਲ ਕਰਦਾ ہیگا، I have discovered ਕਿ ਉਹਦੀ ਨਾ ਕਿਤੇ ਨਾ ਕਿਤੇ ਥਾਟ ਨਾਲ, ਅੱਖਰ ਨਾਲ جیہڑی ایلینیشن ہے، اوہ ہو چکی ہے۔ اوہنوں کوਈ وی نواں آئیڈیا، نویں وچار، نویں اکھر توں جداں گھرنا ہے، اوہنوں کہو کہ یار دیکھ کاکا، اس طرح آہ تیرا نا وظیفہ آیا تے ایہہ دو پیج ہیگے آ جس چ لکھیا ہویا کہ تینوں ایہناں ایہناں گلاں کر کے وظیفہ دتا جائے گا۔ اوہ کہے گا، یار مینوں بس اخیرلا ورڈ دس دے، کتھے لکھیا ہویا وظیفہ، کتھے لکھیا ہویا؟ اوہ جیہڑا وظیفے والا وی پتر پورا پڑھن نوں تیار نہیں ہے۔ اوہ ایہدے وچ جیہڑی اوہدے اندر انٹیوٹو یا انسٹنکٹو جیہڑی ہیٹرڈ ہے یا ایلینیشن ہیگی ہے ٹوورڈز اکھر، you know, knowledge, اوہدا تسیں کدی سگیان لیا وی ایہہ کیوں ہو رہی ہے یا کیوں ہے؟ بس میرا ہور کجھ۔
ਨਹੀਂ, ایہدا ਵੈਸੇ ਚਲੋ ਮੇਰਾ ਵਿਸ਼ਾ ਨਹੀਂ ਗਾ, ਪਰ ਅਸਲ 'ਚ ਇਹ ਹੈਗੀ ਆ ਜਿਹੜੀ ਇਨਸਟੈਂਟ ਗ੍ਰੈਟੀਫਿਕੇਸ਼ਨ ਦੀ ਕਨਸੈਪਟ ਹੈ ਕਿ ਛੇਤੀ ਛੇਤੀ ਕੁਝ ਹੋ ਜੇ ਤੇ ਬਿਨਾਂ ਮਿਹਨਤ ਕੀਤਿਆਂ ਮੈਨੂੰ ਕੋਈ ਉਪਲਬਧੀ ਮਿਲ ਜੇ, ਸਾਰੀ ਗੱਲ ਇਹ 'ਚੋਂ ਨਿਕਲਦੀ ਹੈ। ਸੋ instant gratification, I think ਜੇ ਤੁਸੀਂ ਬ੍ਰੌਡਲੀ ਵੇਖੋ ਤੇ ਜਿਹੜਾ ਇਹ ਕੈਪੀਟਲਿਸਟਿਕ ਥਿੰਕਿੰਗ ਹੈ ਨਾ, ਇਹਦਾ ਵਰਤਾਰਾ ਹੈ ਕਿ ਜਿਵੇਂ ਪੈਸੇ ਨਾਲ ਸਿਹਤ ਖਰੀਦਣੀ ਇੱਕ ਕੰਟਰਡਿਕਸ਼ਨ ਹੈ। ਪੈਸੇ ਨਾਲ ਸਿਹਤ ਬਹੁਤੀ ਵਾਰ ਨਹੀਂ ਖਰੀਦੀ ਜਾਂਦੀ, ਪਰ ਬੰਦਾ ਚਾਹੁੰਦਾ ਹੈ ਵੀ ਮੈਨੂੰ ਕੋਈ ਦਵਾਈ ਇਹੋ ਜਿਹੀ ਮਿਲ ਜੇ, ਕੋਈ ਡਾਕਟਰ ਇਹੋ ਜਿਹਾ ਮਿਲ ਜੇ ਤੇ ਮੈਂ ਜਿਹੜੇ ਆਪਣੇ ਗਲਤ ਢੰਗ ਨਾਲ ਆਪਣੇ ਸਰੀਰ ਨੂੰ ਨੁਕਸਾਨ ਪਹੁੰਚਾਇਆ, ਮੈਨੂੰ ਇਹਦੀ ਕੋਈ ਬਸ ਇੱਕਦਮ ਕੁਝ ਮਿਲ ਜੇ। ਸੋ ਇਨਸਟੈਂਟ ਦਵਾਈ, ਤੁਸੀਂ ਡਾਕਟਰਾਂ ਨੂੰ ਪੁੱਛੋ, ਉਹ ਕਹਿੰਦੇ ਆ ਵੀ ਕੋਈ ਵੀ 5 ਦਿਨ ਦੀ ਦਵਾਈ ਨਹੀਂ ਖਾਣੀ ਚਾਹੁੰਦਾ। ਕਹਿੰਦੇ ਵੀ 3 ਦਿਨ ਦੀ ਦੇ ਦੇ, ਮੈਂ ਵੱਧ ਪੈਸੇ ਦੇ ਦੇਣਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਮਤਲਬ ਜਾਂ ਟੀਕਾ, ਆਮ ਪਿੰਡਾਂ 'ਚ ਕਹਿੰਦੇ ਵੀ ਚੱਲ ਮੈਂ ਤੈਨੂੰ ਰੁਪਈਏ 20 ਦੇ ਦੂੰਗਾ, ਮੈਨੂੰ ਸੂਆ ਲਾ ਦੇ। ਸੋ ਤਾਂ ਮਤਲਬ ਇਨਸਟੈਂਟ ਗ੍ਰੈਟੀਫਿਕੇਸ਼ਨ ਦੀ ਜਿਹੜੀ ਗੱਲ ਆ, ਉਹਦੇ ਚੋਂ ਇਹ ਗੱਲ ਨਿਕਲਦੀ ਹੈ। ਸਿਰਫ ਕੋਈ Punjab ਨਾਲ ਨਹੀਂ ਤਾਅਲੁਕ, ਮੇਰਾ ਖਿਆਲ ਇਹ ਸਾਰੀ ਦੁਨੀਆ 'ਚ ਹੀ ਹੋ ਰਿਹਾ ਤੇ ਵੀ ਸ਼ਾਰਟਕਟ ਚਾਹੀਦੀ ਹੈ ਹਰ ਚੀਜ਼ ਲਈ। ਤੇ ਉਹ ਫਿਰ ਇਹ ਆਈਡੀਆ ਵੇਚ ਦਿੱਤਾ ਗਿਆ ਲੋਕਾਂ ਨੂੰ, this idea has been sold to people. ਸੋ ਇਹੀ ਮੈਂ ਕਹਿ ਸਕਦਾ। ਬਾਕੀ ਇਹ ਆ ਕਿ ਸਾਰੇ ਲੋਕ ਨਹੀਂ ਇਹਨੂੰ ਮੰਨਦੇ ਤੇ ਜਿਹੜੇ ਇਹਨੂੰ ਨਹੀਂ ਮੰਨਦੇ, ਆਪਾਂ ਉਹਨਾਂ ਨਾਲ ਕੰਮ ਕਰੀਏ।